ਸਾਡੇ ਹਿੰਦੂ ਲੀਡਰਾਂ ਤੇ ਕਿੱਦਾਂ ਹਮਲੇ ਹੁੰਨੇ ਆ, ਜਿਹੜਾ ਵੀ ਆਪਣੀ ਆਵਾਜ਼ ਚੱਕਦਾ ਉਹਦੇ ਤੇ ਹਮਲਾ ਹੋ ਜਾਂਦਾ। ਸੁਧੀਰ ਕੁਮਾਰ ਸੁਰੀ ਦਾ ਮੁੰਡਾ ਕੋਰਟ 'ਚ ਗਿਆ, ਕੋਰਟ ਦੇ ਵਿੱਚ ਉੱਥੇ ਸ਼ਰੇਆਮ ਕਹਿ ਰਹੇ ਆ ਕਿ ਤੇਰੇ ਬਾਪ ਨੂੰ ਮਾਰ ਦਿੱਤਾ, ਹੁਣ ਤੈਨੂੰ ਮਾਰਾਂਗੇ। ਇੱਕ ਬੰਦੇ ਦਾ ਤੁਸੀਂ ਪਿਓ ਮਾਰਤਿਆ ਵੀਹ ਮੁਲਾਜ਼ਮਾਂ ਦੇ ਵਿੱਚ ਖੜਾ ਕੇ, ਪੁਲਿਸ ਉੱਥੇ ਮੂਕ ਦਰਸ਼ਕ ਬਣ ਕੇ ਖੜੀ ਰਹੀ, ਪੁਲਿਸ ਦੀ ਇੰਨੀ ਹਿੰਮਤ ਨਹੀਂ ਹੋਈ ਵੀ ਕਿਸੇ ਦੇ ਗੋਲੀ ਮਾਰ ਦੇਵੇ।
ਇਹ ਜੁਆਇਨ ਕਰਨ ਤੋਂ ਪਹਿਲਾਂ ਤੁਹਾਨੂੰ ਕਿੰਨਾ ਕੁ ਜਾਨ ਦਾ ਖਤਰਾ ਮਹਿਸੂਸ ਹੋਇਆ ਸੀ ਪਰਿਵਾਰ ਦਾ?
ਫਿਰ ਅਸੀਂ ਐਦਾਂ ਕਰੀਏ, ਤੁਸੀਂ ਕਿਆ ਚਾਹੁੰਦੇ ਅਸੀਂ ਚੂੜੀਆਂ ਪਾ ਕੇ ਬਹਿ ਜਾਈਏ, ਅਸੀਂ ਬੋਲੀਏ ਨਾ, ਆਪਣੀ ਗੱਲ ਨਾ ਕਰੀਏ, ਆਪਣੇ ਧਰਮ ਦੀ ਗੱਲ ਨਾ।
ਨਹੀਂ ਨਹੀਂ, ਕਿੰਨਾ ਕੋਈ ਚੂੜੀਆਂ ਦੀ ਗੱਲ ਹੀ ਨਹੀਂ ਹੈ। ਤੁਹਾਨੂੰ ਮੈਂ ਮੇਰਾ ਇੱਕ ਸਿੰਪਲ ਸਵਾਲ, ਨੌਜਵਾਨ ਮੁੰਡਾ ਸੀ ਨਾ ਜਿਹਨੇ ਸੂਰੀ ਦੀ ਹੱਤਿਆ ਕੀਤੀ, ਕਹਿੰਦਾ ਇਹ ਬੋਲਦਾ ਬਹੁਤ ਸੀਗਾ, ਸ਼ਾਇਦ ਉਸ ਕਰਕੇ ਚੁੱਪ ਗਏ ਹੋਣੇ। ਤੁਸੀਂ ਧਰਮ ਦੇ ਨਾਂ ਤੇ ਤਾਂ ਨਹੀਂ ਤੁਸੀਂ ਮਾਰੇ ਜਾ ਰਹੇ?
ਅੱਛਾ ਚਲੋ, ਭਿੰਡਰਾਂ ਵਾਲਾ ਕੀ ਕਹਿੰਦਾ ਹੁੰਦਾ ਸੀਗਾ ਵੀ ਜੇ ਅੱਜ ਆਰਮੀ ਨੇ ਉਰੇ ਆ ਕੇ ਹਮਲਾ ਕਰ ਦਿੱਤਾ, Punjab 'ਚ ਕੋਈ ਅਸੀਂ ਛੱਲੀ ਰਾਮ ਨਹੀਂ ਰਹਿਣ ਦਊਂਗੇ। ਜਾਂ ਜਦ ਕਹਿੰਦਾ ਸੀਗਾ ਵੀ ਪੰਜ ਹਜ਼ਾਰ ਹਿੰਦੂ ਨੂੰ ਸ਼ਾਮ ਤੱਕ ਵੱਢ ਦੂੰਗਾ, ਉਹ ਚੀਜ਼ਾਂ ਤੁਸੀਂ ਲੋਕ ਭੁੱਲ ਸਕਦੇ, ਅਸੀਂ ਨਹੀਂ ਭੁੱਲ ਸਕਦੇ। ਅਸੀਂ ਵੀ ਲੋਕਾਂ ਦੇ ਫੈਸਲੇ ਕਰਵਾਉਂਦੇ ਆ, ਕੋਈ ਇੱਕ ਫੈਸਲਾ ਕਰਵਾਤੇ ਆ ਹਿੰਦੂਆਂ ਦਾ ਬਹੁਤ ਰਾਖਾ ਬਣ ਗਿਆ। ਉਹ ਸਟੇਟਮੈਂਟ ਦੀ ਗੱਲ ਕਿਉਂ ਨਹੀਂ ਕਰਦੇ ਜਿਹਦੇ ਵਿੱਚ ਉਹ ਕਹਿੰਦਾ ਪੰਜ ਹਜ਼ਾਰ ਹਿੰਦੂਆਂ ਨੂੰ ਵੱਢ ਦੂੰਗੇ ਸ਼ਾਮ ਤੱਕ?
ਸਰਕਾਰਾਂ ਸਰਕਾਰਾਂ ਨੇ ਤੁਹਾਨੂੰ
ਦੀ ਗੱਲ ਤਾਂ ਨਹੀਂ ਕਰ ਰਹੇ।
ਓਮ ਪ੍ਰਕਾਸ਼ ਸੋਨੀ ਕਾਂਗਰਸ ਸਰਕਾਰ 'ਚ ਹਿੰਦੂ ਡਿਪਟੀ ਚੀਫ ਮਿਨਿਸਟਰ ਰਹਿ ਚੁੱਕਾ Punjab ਦੇ ਵਿੱਚ।
ਜੀ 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 ਬਿਲਕੁਲ।
ਬ੍ਰਿਸ਼ਭਾਨ, ਗੋਪੀ ਚੰਦ ਭਾਰਗਵ, ਭੀਮ ਸੇਨ ਸੱਚਰ, ਤਿੰਨ ਤਿੰਨ ਹਿੰਦੂ ਮੁੱਖ ਮੰਤਰੀ ਹੋਲੇ Punjab ਦੇ, ਫਿਰ ਵੀ ਤੁਸੀਂ ਕਹਿੰਦੇ ਹੋ ਸਾਨੂੰ ਝੋਰਾ ਹੈਗਾ।
ਗੱਲ ਗੱਲ ਤਾਂ ਉਸ ਤੋਂ ਬਾਅਦ ਤੁਸੀਂ ਦੱਸ ਦਿਓ ਛਿਆਹਠ ਤੋਂ ਬਾਅਦ ਅਰੇ ਹਿੰਦੂ ਨੂੰ ਇੱਥੇ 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 ਹਿੰਦੂ ਨੂੰ ਫਿਰ ਇੱਥੇ ਸੀ ਸੀਐਮ ਸੀਐਮ ਕਿਉਂ ਨਹੀਂ ਬਣਾਇਆ ਜਾਂਦਾ?
ਹੁਣ ਕਿੰਨੇ ਐਮਐਲਏ ਹਿੰਦੂ ਜਿੱਤਦੇ ਆ ਰਹੇ ਆ? ਸਿੰਗਲਾ ਵਰਗੇ ਕਿੰਨੇ ਹੋਣਗੇ? ਜੈਨ ਜੈਨ ਕਾਲੀ ਦੇ ਵਿੱਚ ਐਮਐਲਏ ਰਿਹਾ,
ਫਿਰ ਡਿਪਟੀ ਸੀਐਮ ਦਾ ਕੀ ਕੰਮ ਹੈ?
ਡਿਪਟੀ ਸੀਐਮ ਬਣ ਗਿਆ ਓਮ ਪ੍ਰਕਾਸ਼ ਸੋਨੀ।
ਉਹ ਤਾਂ ਚਿੱਟਾ ਹਾਥੀ ਹੈ। ਅਸੀਂ ਹੁਣ ਦੇਖੋ, ਹੁਣ ਗੱਲ ਇਹ ਹੈ ਵੀ ਜਦ ਹੁਣ ਅਸੀਂ ਜਾਗਰੂਕ ਕਰਦੇ ਹਾਂ ਤਾਂ ਫਿਰ ਸਾਡੇ ਲੋਕਾਂ ਤੇ ਹਮਲੇ ਹੁੰਨੇ ਆ।
ਤੁਸੀਂ ਹਾਲ ਦੁਆਹੀ ਪਾਈ ਜਾਂਦੇ ਹੋ। ਹਾਂ, ਤੁਸੀਂ ਮੰਦਰਾਂ ਦੀ ਆਵਾਜ਼ ਚੱਕ ਰਹੇ ਹੋ ਤਾਂ ਹਿੰਦੂਆਂ ਤੇ ਹਮਲੇ ਹੋ ਰਹੇ ਆ।
ਬਿਲਕੁਲ, ਅਸੀਂ ਕੋਈ ਵੀ ਇਹ ਉਹ ਖਾਲਿਸਤਾਨੀ ਪੱਖੀ ਲੋਕ ਹੈ। ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਆਹੀ ਕੰਮ ਹੁੰਦਾ ਸੀ, ਹਿੰਦੂਆਂ ਨੂੰ ਉੱਥੇ ਚੁਣ ਚੁਣ ਕੇ ਮਾਰਿਆ ਜਾਂਦਾ ਸੀਗਾ। ਹੁਣ ਇਹ Punjab ਦੇ ਵਿੱਚ ਲਗਾਤਾਰ ਇਹ ਕੰਮ ਚੱਲ ਰਿਹਾ।
ਸਾਕਾ ਨੀਲਾ ਤਾਰਾ, ਆਪਰੇਸ਼ਨ ਬਲੂ ਸਟਾਰ, ਉਹ ਮਹੀਨਾ ਸ਼ੁਰੂ ਹੋ ਚੁੱਕਾ ਹੈ, ਉਹ ਸਮਾਂ ਨੇੜੇ ਆ ਰਿਹਾ ਹੈ ਜਿਹਦੇ ਆਪਾਂ ਕਹੀਏ ਅੱਲੇ ਜ਼ਖਮ ਸ਼ਾਇਦ ਕਦੇ ਵੀ ਨਹੀਂ ਭਰ ਹੋਣਗੇ। ਉਸ ਤੋਂ ਬਾਅਦ ਧਰਮ ਦੇ ਨਾਂ ਤੇ ਨਸਲ ਕੁਸ਼ੀ ਦਾ, ਜੈਨੋਸਾਈਡ ਦਾ ਜੋ ਦੌਰ ਚੱਲਿਆ, ਉਹ ਅੱਜ ਵੀ ਸਾਰੇ ਯਾਦ ਕਰਕੇ ਕੰਬ ਜਾਂਦੇ ਨੇ। ਸ਼ਿਵ ਸੈਨਾ Punjab ਯੂਥ ਦੇ ਚੇਅਰਮੈਨ ਅਰਵਿੰਦ ਗੌਤਮ ਸਾਡੇ ਨਾਲ ਮੌਜੂਦ ਨੇ। ਉਹ ਕਿਵੇਂ ਦੇਖਦੇ ਨੇ ਇਸ ਸਾਰੇ ਘਟਨਾਕ੍ਰਮ ਨੂੰ, ਗੱਲਬਾਤ ਕਰਾਂਗੇ। ਸੋ ਅਰਵਿੰਦ, ਸਾਕਾ ਨੀਲਾ ਤਾਰਾ ਜਿਹੜਾ ਆਪਰੇਸ਼ਨ ਹੈਗਾ ਹਨਾ, ਜੂਨ ਚੁਰਾਸੀ ਕਿਹਾ ਜਾਂਦਾ ਆਪਰੇਸ਼ਨ ਬਲੂ ਸਟਾਰ, ਉਸ ਤੋਂ ਪਹਿਲਾਂ ਤੁਸੀਂ ਕੀ ਸੋਚਦੇ ਹੋ ਕਿ Punjab ਦੇ ਵਿੱਚ ਹਿੰਦੂ, ਸਿੱਖ, ਮੁਸਲਿਮ, ਈਸਾਈ ਉਹ ਸਭ ਠੀਕ ਸੀਗਾ? ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਵਿੱਚ ਆਪਸੀ ਖਲਾਅ ਆਇਆ, ਬਲੂ ਸਟਾਰ ਦਾ ਉਹਦੇ ਵਿੱਚ ਯੋਗਦਾਨ ਰਿਹਾ ਕੋਈ?
ਦੇਖੋ, ਤਕਰੀਬਨ ਸੱਠ ਤੱਕ, ਸੱਠ ਸੱਤਰ ਤੱਕ ਇਹ ਸਾਰਾ ਸਹੀ ਸੀਗਾ ਸਾਰਾ। ਤੁਸੀਂ ਪਿਛਲਾ ਸਮਾਂ ਦੇਖੋਗੇ ਇਹ, ਹਾਂ ਹਾਂ ਨਹੀਂ ਅੱਸੀ, ਹਾਂ ਅਠੱਤਰ ਤੋਂ ਬਾਅਦ ਇਹ ਮਾਹੌਲ ਖਰਾਬ ਹੋਣ ਲੱਗ ਗਿਆ ਸੀਗਾ, ਉਸ ਤੋਂ ਪਹਿਲਾਂ ਸਹੀ ਸੀ।
ਭਾਵੇਂ ਉੱਨੀ ਸੌ ਅੱਸੀ ਤੱਕ ਵੀ ਲੈ ਲਈਏ,
ਪਰ ਹੁਣ ਕਿਆ ਹੋ ਰਿਹਾ ਹੈ? ਹੁਣ ਲਗਾਤਾਰ ਕਿਤੇ ਨਾ ਕਿਤੇ ਜਿਹੜਾ ਹਿੰਦੂ ਸਮਾਜ ਹੈ ਉਹਨੂੰ ਦਬਾਇਆ ਜਾ ਰਿਹਾ ਹੈ, ਕਿਤੇ ਨਾ ਕਿਤੇ ਉਹਨਾਂ ਦੀਆਂ ਜਿਹੜੀਆਂ ਮਤਲਬ ਕਿ ਡਿਮਾਂਡਸ ਹੈ ਜਾਂ Punjab ਦੇ ਵਿੱਚ ਉਹਨਾਂ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ।
ਕਿੱਦਾਂ ਆਪਾਂ ਕਹਿ ਸਕਦੇ ਹਾਂ? ਕਿਉਂਕਿ Punjab ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਹਿੰਦੂਆਂ ਨਾਲ ਪਿਛਲੇ ਕੁਝ ਸਮੇਂ 'ਚ ਧੱਕੇ ਹੋਏ ਹੋਣ। ਹਾਂ, ਮੈਂ ਹਿੰਦੂ ਹੀ ਦੇਖਦਾ, ਤੁਹਾਡੇ ਵੱਖੋ ਵੱਖ ਧਾਰਮਿਕ ਸੰਗਠਨਾਂ ਜਿਹੜੇ ਆਗੂ ਨੇ, ਇੱਕ ਉਹ ਪਟਿਆਲੇ ਵਾਲੇ ਹੈਗੇ ਨੇ, ਉਹ ਹਿੰਦੂ ਵੈਲਫੇਅਰ ਬੋਰਡ ਬਣਾਉਣ ਦੀ ਗੱਲ ਕਰਦੇ ਨੇ ਆਪਣਾ, ਤੇ ਉਹ ਕਹਿੰਦੇ ਜੀ ਸਾਡੇ ਮੰਦਰ ਸੁਰੱਖਿਅਤ ਨਹੀਂ ਹੈਗੇ, ਸਾਡੇ ਮੰਦਰ ਸਰਕਾਰਾਂ ਤੋਂ ਬਚਾ ਦਿਓ, ਸਰਕਾਰਾਂ ਦੱਬ ਕੇ ਬੈਠੀਆਂ। ਤੇ ਇਹ ਫਿਰ ਕਿੱਦਾਂ ਤੁਹਾਨੂੰ ਲੱਗਦਾ ਵੀ ਇਹ ਤੁਸੀਂ ਕੀ ਸਿੱਖਾਂ ਨੂੰ ਬਲੇਮ ਕਰ ਰਹੇ ਹੋ ਇਹਦੇ ਲਈ, ਕਿ ਜਿਵੇਂ Punjab ਦਾ ਹਿੰਦੂ ਖਤਰੇ 'ਚ ਮਹਿਸੂਸ ਕਰ ਰਿਹਾ, ਬਲੇਮ ਕਿਹਨੂੰ ਕਰ ਰਹੇ ਹੋ ਤੁਸੀਂ?
ਨਹੀਂ, ਦੇਖੋ ਦੇਖੋ ਸਿਸਟਮ ਨੂੰ ਬਲੇਮ ਕਰ ਰਹੇ ਹਾਂ ਅਸੀਂ।
ਸਿਸਟਮ ਨੂੰ ਬਲੇਮ ਕਰ ਰਹੇ ਹੋ?
ਜੇ ਮੰਦਰਾਂ ਵਾਲਾ ਮੁੱਦਾ ਹੈ, ਉਹਦੇ ਵਿੱਚ ਸਿਸਟਮ ਨੂੰ ਅਸੀਂ ਬਲੇਮ ਕਰ ਰਹੇ ਹਾਂ। ਕਿਉਂ ਨਹੀਂ ਸਾਡੇ ਮੰਦਰਾਂ ਨੂੰ ਆਜ਼ਾਦ ਕੀਤਾ ਜਾਂਦਾ? ਕਿਉਂ ਜਿਹੜੇ ਇੱਥੇ ਤੇਈ ਚੌਵੀ ਬੜੇ ਮੰਦਰ ਹੈ, ਉਹਨਾਂ ਨੂੰ ਕਿਉਂ ਕਿਉਂ ਉਹਨਾਂ ਦਾ ਜਿਹੜਾ ਸਾਰਾ ਚੜਾਵਾ ਹੈ ਉਹ ਸਾਰਾ ਕਿਉਂ ਜਾ ਰਿਹਾ ਸਰਕਾਰਾਂ ਦੇ ਕੋਲ?
ਨਹੀਂ ਤੇ ਤੁਹਾਡੇ ਸੰਗਠਨ ਅੱਜ ਤੱਕ ਕਰ ਕੀ ਰਹੇ ਸੀ?
ਅਸੀਂ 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 ਹੁਣ ਦੇਖੋ, ਹੁਣ ਗੱਲ ਇਹ ਹੈ ਵੀ ਜਦ ਹੁਣ ਅਸੀਂ ਜਾਗਰੂਕ ਕਰਦੇ ਹਾਂ ਤਾਂ ਫਿਰ ਸਾਡੇ ਲੋਕਾਂ ਤੇ ਹਮਲੇ ਹੁੰਨੇ ਆ।
ਉਹਨੂੰ ਸੰਭਾਲ ਕਿਉਂ ਨਹੀਂ ਸਕੇ? ਤੁਸੀਂ ਹਾਲ ਦਵਾਈ ਪਾਈ ਜਾਂਦੇ ਹੋ। ਹਾਂ,
ਸਾਡੇ ਸ਼ਿਵ ਸੈਨਿਕਾਂ ਤੇ ਤੇ ਦੇਖੋ ਤੁਸੀਂ ਕਿੱਦਾਂ ਉਹਨਾਂ ਦੇ ਕਿੱਦਾਂ ਮਤਲਬ ਕਿ ਉਹਨਾਂ ਤੇ ਹਮਲੇ ਹੋ ਰਹੇ ਲਗਾਤਾਰ। ਪਹਿਲਾਂ ਸੁਧੀਰ ਕੁਮਾਰ ਸੁਰੀ ਜੀ ਜਿਹੜੇ ਬੜੇ ਲੀਡਰ ਸੀ, ਸੁਣੋ, ਉਹ ਕਿਆ ਕਰਦੇ ਸੀ? ਹਿੰਦੂਆਂ ਦੀ ਆਵਾਜ਼ ਹੀ ਚੱਕਦੇ ਸੀ ਨਾ, ਉਹਨਾਂ ਤੇ ਹਮਲਾ ਹੋਇਆ। ਵੀਹ ਬੰਦਿਆਂ ਦੇ ਵਿੱਚ, ਵੀਹ ਪੁਲਿਸ ਮੁਲਾਜ਼ਮਾਂ ਦੇ ਵਿੱਚ ਡੀਐਸਪੀ ਮੌਕੇ ਤੇ ਮੌਜੂਦ ਹੈ ਉੱਥੇ, ਉਹਨਾਂ ਤੇ ਹਮਲਾ ਹੁੰਦਾ ਔਰ ਉਹਨਾਂ ਦਾ ਉਹਨਾਂ ਦਾ ਮਰਡਰ ਕਰ ਦਿੱਤਾ ਜਾਂਦਾ।
ਨਹੀਂ ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਮੰਦਰਾਂ ਤੁਸੀਂ ਮੰਦਰਾਂ ਦੀ ਆਵਾਜ਼ ਚੱਕ ਰਹੇ ਹੋ ਤਾਂ ਹਿੰਦੂਆਂ ਤੇ ਹਮਲੇ ਹੋ ਰਹੇ ਆ?
ਬਿਲਕੁਲ, ਅਸੀਂ ਕੋਈ ਵੀ ਕੋਈ ਵੀ ਹਿੰਦੂਆਂ ਦੇ
ਤੇ ਫਿਰ ਕੌਣ ਕੌਣ ਹੈ ਕਰਨ ਵਾਲਾ? ਕੋਈ ਮੈਂ ਧਰਮ ਦੀ ਵੀ ਗੱਲ ਕਰ ਲਾਂ ਕਿ ਭਾਵੇਂ ਸਿੱਖ ਹੋਣਗੇ, ਈਸਾਈ ਹੋਣਗੇ, ਜੈਨੀ ਹੋਣਗੇ, ਬੋਧੀ ਹੋਣਗੇ, ਮੁਸਲਿਮ ਹੋਣਗੇ, ਉਹਨਾਂ ਦਾ ਕੋਈ ਸਰੋਕਾਰ ਨਹੀਂ ਹਿੰਦੂ ਮੰਦਰ ਨਾਲ, ਜਿਹੜਾ ਮਰਜ਼ੀ ਉਹਨੂੰ ਰੱਖੇ, ਜਿਹੜਾ ਮਰਜ਼ੀ ਚੜਾਵਾ ਚੜਾਵੇ। ਇਹਦੇ ਲਈ ਤੁਸੀਂ ਸੁਰੱਖਿਅਤ ਮਹਿਸੂਸ ਕਰ ਰਹੇ ਹੋ, ਇਹ ਕਿੱਦਾਂ ਜਸਟੀਫਾਈ ਹੈ?
ਇਹ ਇੱਕ ਪ੍ਰੋਪੋਗੰਡਾ ਹੈ ਜੋ ਕਿ ਪਾਕਿਸਤਾਨ ਤੋਂ ਚੱਲ ਰਿਹਾ, ਜਿਹਦਾ ਇਹਨਾਂ ਨੇ ਨਾਮ ਦਿੱਤਾ ਹੋਇਆ ਖਾਲਿਸਤਾਨ। ਇਹ ਉਹ ਖਾਲਿਸਤਾਨੀ ਪੱਖੀ ਲੋਕ ਹੈ। ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਆਹੀ ਕੰਮ ਹੁੰਦਾ ਸੀ, ਹਿੰਦੂਆਂ ਨੂੰ ਉੱਥੇ ਚੁਣ ਚੁਣ ਕੇ ਮਾਰਿਆ ਜਾਂਦਾ ਸੀਗਾ। ਹੁਣ ਇਹ Punjab ਦੇ ਵਿੱਚ ਲਗਾਤਾਰ ਇਹ ਕੰਮ ਚੱਲ ਰਿਹਾ।
ਨਹੀਂ ਪਿਛਲੇ
ਮੈਂ ਉਹੀ ਦੱਸ ਰਿਹਾ ਤੁਹਾਨੂੰ, ਸੁਣੀ ਚੱਲੋ। ਹੁਣ ਤੁਸੀਂ ਦੇਖੋ ਸਾਡੇ ਹਿੰਦੂ ਲੀਡਰਾਂ ਤੇ ਕਿੱਦਾਂ ਹਮਲੇ ਹੁੰਦੇ ਆ। ਜਿਹੜਾ ਵੀ ਆਪਣੀ ਆਵਾਜ਼ ਚੱਕਦਾ ਉਹਦੇ ਤੇ ਹਮਲਾ ਹੋ ਜਾਂਦਾ।
ਮੈਨੂੰ ਲੱਗਦਾ ਜਿਹੜੇ ਤੁਸੀਂ ਜਿੱਦਾਂ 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 ਤੁਸੀਂ ਸੂਰੀ ਦੀ ਗੱਲ ਕੀਤੀ ਜਾਂ ਹੋਰ ਜਿਹੜੇ ਤੁਹਾਡੇ ਹਿੰਦੂ ਆਗੂ ਮਾਰੇ ਗਏ, ਸ਼ਾਇਦ ਉਹ ਆਪਣੀ ਬੋਲ ਬਾਣੀ ਕਰਕੇ ਉਹ ਇੱਕ ਮਰਿਆਦਾ 'ਚ ਰਹਿ ਕੇ ਗੱਲ ਨਹੀਂ ਕਰਦੇ ਸੀਗੇ, ਸ਼ਾਇਦ ਉਹ ਉਹਨਾਂ ਦੇ ਸ਼ਬਦ ਚੁੱਭ ਗਏ ਹੋਣੇ, ਜਿਨ੍ਹਾਂ ਨੇ ਕਹਿ ਲਓ ਵੀ ਮੈਂ ਸਿੱਧਾ ਤੌਰ ਤੇ ਕਹਿੰਦਾ ਇੱਕ ਨੌਜਵਾਨ ਮੁੰਡਾ ਸੀ ਨਾ ਜਿਹਨੇ ਸੂਰੀ ਦੀ ਹੱਤਿਆ ਕੀਤੀ, ਕਹਿੰਦਾ ਇਹ ਬੋਲਦਾ ਬਹੁਤ ਸੀਗਾ, ਸ਼ਾਇਦ ਉਸ ਕਰਕੇ ਚੁੱਭ ਗਏ ਹੋਣੇ।
ਠੀਕ ਹੈ, ਮਤਲਬ ਕਿਤੇ ਨਾ ਕਿਤੇ ਸਾਡੀ ਆਵਾਜ਼ ਦਬਾਈ ਜਾ ਰਹੀ ਹੈ ਨਾ।
ਤੁਸੀਂ ਧਰਮ ਦੇ ਨਾਂ ਤੇ ਤਾਂ ਨਹੀਂ ਤੁਸੀਂ ਮਾਰੇ ਜਾ ਰਹੇ, ਤੁਸੀਂ ਹਿੰਦੂ ਹੋਣ ਕਰਕੇ ਮਾਰੇ ਜਾ ਰਹੇ ਹੋ Punjab 'ਚ।
ਅੱਛਾ ਚਲੋ, ਜਿਹੜੇ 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 ਵਿਕਾਸ ਬੱਗਾ ਸੀ ਨੰਗਲ ਦਾ, ਉਹਨੇ ਦੱਸੋ ਜੀ ਕਿਹੜੀ ਇਦਾਂ ਦੀ ਸਟੇਟਮੈਂਟ ਦਿੱਤੀ ਸੀ? ਜਾਂ ਗੁਗਨੇਜਾ ਜੀ ਸੀਗੇ, ਉਹਨਾਂ ਨੇ ਇਦਾਂ ਦੀ ਕਿਹੜੀ ਸਟੇਟਮੈਂਟ ਦਿੱਤੀ ਸੀ? ਜਾਂ ਜਿਹੜਾ ਲੁਧਿਆਣੇ ਤੋਂ ਅਮਿਤ ਸ਼ਰਮਾ ਸੀਗਾ, ਉਹਨੇ ਇਹੀ ਜੀ ਕਿਹੜੀ ਸਟੇਟਮੈਂਟ ਦਿੱਤੀ ਸੀਗੀ? ਕੋਈ ਸਟੇਟਮੈਂਟ ਨਹੀਂ। ਬਸ ਉਰੇ ਤਾਂ ਹਿੰਦੂ ਹੋਣਾ ਹੀ ਗੁਨਾਹ ਹੈ।
ਤੁਹਾਡੀ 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 ਹਰ ਗੱਲ ਦੇ ਵਿੱਚ
ਅਸੀਂ ਗੁਲਾਮ ਹਿੰਦੂ ਹੈ ਇੱਥੇ Punjab ਦੇ ਵਿੱਚ, ਅਸੀਂ ਗੁਲਾਮ ਹੈ।
ਅੱਜ ਦੀ ਡੇਟ 'ਚ ਵੀ ਗਿਣਾ ਦਾਂ ਮੈਂ ਕਿੰਨੇ ਹਿੰਦੂ ਐਮਐਲਏ ਨੇ, ਕਿੰਨੇ ਹਿੰਦੂ ਮਿਨਿਸਟਰ ਹੈਗੇ ਨੇ Punjab ਦੇ ਵਿੱਚ, ਤੁਹਾਨੂੰ ਪਤਾ?
ਉਹਨਾਂ ਨੂੰ ਹਿੰਦੂਆਂ ਦੇ ਪੱਖ ਦੀ ਗੱਲ ਕਰਦੇ ਹੋ?
ਨਹੀਂ ਕਰ ਰਹੇ ਉਹ, ਉਹਨਾਂ ਨੂੰ ਹਿੰਦੂ ਨਹੀਂ ਕਹੋਗੇ?
ਨਹੀਂ ਕਰ ਰਹੇ।
ਆ ਰਮਨ ਅਰੋੜਾ ਚਲੋ ਫੜਿਆ ਗਿਆ ਕਰਪਸ਼ਨ 'ਚ, ਹਿੰਦੂ ਐਮਐਲਏ ਹੈ।
ਨਹੀਂ, ਮੈਂ ਉਹਨਾਂ ਨੂੰ ਹਿੰਦੂ
ਅਮਨ ਅਰੋੜਾ ਮਿਨਿਸਟਰ ਹੈ, ਹਿੰਦੂ ਹੈਗਾ।
ਪਰ ਪਰ ਹਿੰਦੂਆਂ ਦੇ ਹਿੱਤ ਦੀ ਗੱਲ ਤਾਂ ਨਹੀਂ ਕਰ ਰਹੇ।
ਓਮ ਪ੍ਰਕਾਸ਼ ਸੋਨੀ ਕਾਂਗਰਸ ਸਰਕਾਰ 'ਚ ਹਿੰਦੂ ਡਿਪਟੀ ਚੀਫ ਮਿਨਿਸਟਰ ਰਹਿ ਚੁੱਕਾ Punjab ਦੇ ਵਿੱਚ।
ਜੀ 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 ਬਿਲਕੁਲ।
ਬ੍ਰਿਸ਼ਪਾਨ, ਗੋਪੀ ਚੰਦ ਭਾਰਗਵ, ਭੀਮ ਸੇਨ ਸੱਚਰ, ਤਿੰਨ ਤਿੰਨ ਹਿੰਦੂ ਮੁੱਖ ਮੰਤਰੀ ਹੋਲੇ Punjab ਦੇ, ਫਿਰ ਵੀ ਤੁਸੀਂ ਕਹਿੰਦੇ ਹੋ ਸਾਨੂੰ ਝੋਰਾ ਹੈਗਾ।
ਗੱਲ ਗੱਲ ਤਾਂ ਇਹ ਹੈ, ਗੱਲ ਤਾਂ ਇਹ ਹੈ ਵੀ ਇਹ ਆਵਾਜ਼ ਤਾਂ ਨਹੀਂ ਚੱਕ ਰਹੇ, ਇਹ ਤਾਂ ਇੱਕ ਸਰਕਾਰ ਦਾ ਹਿੱਸਾ ਹੈ।
ਕਿਹੜੀ ਗੱਲੋਂ ਡਰ ਰਹੇ ਹੋ ਤੁਸੀਂ? ਤੁਸੀਂ ਖਾਲਿਸਤਾਨ ਨਾਲ ਜੋੜ ਰਹੇ ਹੋ ਵੀ ਖਾਲਿਸਤਾਨੀ ਹੋਣ ਕਰਕੇ ਤੁਸੀਂ ਇਹਨੂੰ ਗਲਤ ਕਹਿੰਦੇ ਹੋ, ਤੁਸੀਂ ਅੱਤਵਾਦ ਕਹਿੰਦੇ ਹੋ, ਤੇ ਨਹੀਂ ਇਹ ਇਹ ਕਿੱਦਾਂ ਤੁਸੀਂ ਜੇ ਤਿੰਨ ਤਿੰਨ ਹਿੰਦੂ ਚੀਫ ਮਿਨਿਸਟਰ ਜਿੱਥੇ ਰਹੇ ਹੋਣ ਉੱਥੇ ਤੁਹਾਨੂੰ ਖਤਰਾ ਹੋ ਗਿਆ?
ਨਹੀਂ, ਅਸੀਂ ਅਸੀਂ ਮੈਂ ਜਿਹੜੀ ਮੈਂ ਗੱਲ ਕਹਿ ਮੈਂ ਬਲਜੀਤ ਬਲਜੀਤ ਉਹ ਪਹਿਲਾਂ ਉਹ ਸਮੇਂ ਦੇ ਵਿੱਚ ਜਦ ਤੁਸੀਂ ਗੋਪੀ ਚੰਦ ਭਾਰਗਵ ਦੀ ਗੱਲ ਕਰ ਰਹੇ ਹੋ ਨਾ, ਉਹ ਸਮਾਂ ਮੈਂ ਕਿਹਾ ਉਹ ਠੀਕ ਸੀਗਾ, ਉਹ ਸਮਾਂ ਵੀ ਠੀਕ ਸੀਗਾ। ਉਸ ਤੋਂ ਬਾਅਦ ਤੁਸੀਂ ਦੱਸ ਦਿਓ ਛਿਆਹਠ ਤੋਂ ਬਾਅਦ, ਅਰੇ ਐਮਐਲਏ ਨੂੰ ਛੱਡੋ, ਫਿਰ ਉਰੇ ਉਰੇ ਸੀਐਮ ਕਿਉਂ ਨਹੀਂ ਬਣਦਾ?
ਹੁਣ ਕਿੰਨੇ ਐਮਐਲਏ ਹਿੰਦੂ ਜਿੱਤਦੇ ਆ ਰਹੇ ਆ? ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਵਰਗੀ ਨੇ ਸਿੰਗਲੇ ਵਰਗੇ ਕਿੰਨੇ ਹਿੰਦੂ ਐਮਐਲਏ ਬਣਾਏ ਨੇ?
ਇੱਥੇ ਸੀਐਮ ਕਿਉਂ ਨਹੀਂ? ਹਿੰਦੂ ਨੂੰ
ਸਿੰਗਲਾ ਵਰਗੇ ਕਿੰਨੇ ਹੋਣਗੇ?
ਹਿੰਦੂ ਨੂੰ ਇੱਥੇ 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 ਹਿੰਦੂ ਨੂੰ ਫਿਰ ਇੱਥੇ ਸੀ ਸੀਐਮ ਸੀਐਮ ਕਿਉਂ ਨਹੀਂ ਬਣਾਇਆ ਜਾਂਦਾ ਫਿਰ?
ਜੈਨ ਜੈਨ ਅਕਾਲੀ ਦੇ ਵਿੱਚ ਐਮਐਲਏ ਰਿਹਾ, ਡਿਪਟੀ ਸੀਐਮ ਬਣ ਗਿਆ ਓਮ ਪ੍ਰਕਾਸ਼ ਸੋਨੀ।
ਡਿਪਟੀ ਸੀਐਮ ਦਾ ਕੀ ਕੰਮ ਹੈ? ਉਹ ਤਾਂ ਚਿੱਟਾ ਹਾਥੀ ਹੈ, ਉਹਦਾ ਕੋਈ ਕੰਮ ਥੋੜੀ ਹੈ ਉਹਦਾ।
ਕਿਉਂ? ਲੈ ਇਹ ਕਿੱਦਾਂ ਇਹ ਕਿੱਦਾਂ ਕਹਿ ਸਕਦੇ ਹੋ ਤੁਸੀਂ?
ਚਲੋ ਆਪਾਂ ਮੇਰੀ ਗੱਲ ਸੁਣੋ, ਆਪਾਂ ਉਸੇ ਚੀਜ਼ ਤੇ ਆਈਏ ਜਿਹੜਾ ਆਪਾਂ ਗੱਲ ਕਰਦੇ ਹਾਂ। ਹੁਣ ਤੁਸੀਂ ਦੇਖੋ ਵੀ ਉਰੇ ਐਦਾਂ ਇੱਥੇ ਨਾ ਤੁਸੀਂ ਆਵਾਜ਼ ਚੱਕੋ ਆਪਣੀ, ਤੁਹਾਡੇ ਤੁਹਾਨੂੰ ਤੁਹਾਨੂੰ ਜਦੇ ਰਿਪਲਾਈ। ਅੱਜ ਕੱਲ ਤਾਂ ਕੋਈ ਲੰਬਾ ਚੌੜਾ ਕੰਮ ਨਹੀਂ ਹੈ, ਅੱਜ ਕੱਲ ਤਾਂ ਜਦੇ Facebook ਆਂ ਤੇ ਯੂਟਿਊਬਾਂ ਤੇ ਜਦੇ ਥੱਲੇ ਆ ਜਾ ਆ ਜਾਂਦੀਆਂ ਕਮੈਂਟ ਕਮੈਂਟ ਵਗੈਰਾ, ਸਾਰੀਆਂ ਟਿੱਪਣੀਆਂ ਉੱਥੇ ਆ ਜਾਂਦੀਆਂ।
ਤੁਹਾਡੇ ਤੁਹਾਡੇ ਤੁਹਾਨੂੰ ਤੁਹਾਨੂੰ ਨੈਗੇਟਿਵ ਪਤਾ ਕਿਉਂ ਕਿਹਾ ਜਾਂਦਾ ਕਿ ਤੁਸੀਂ ਜਿਹੜਾ ਹੈਗੇ ਨੇ ਤੁਸੀਂ ਦੂਜਿਆਂ ਤੇ ਸਿੱਧਾ ਅਟੈਕ ਕਰਦੇ ਹੋ, ਤੁਸੀਂ ਤੁਸੀਂ ਜਾਣ ਕੇ ਮਤਲਬ ਉਹਨਾਂ ਨੂੰ ਕੋਈ ਇਹੋ ਜਿਹੀ ਗਲਤ ਬਿਆਨਬਾਜ਼ੀ ਕਰਦੇ ਹੋ ਕਿ ਹੋਰ ਧਰਮ ਵਾਲੇ ਤੁਹਾਡੇ ਖਿਲਾਫ ਜਾਣ।
ਸੁਣੋ, ਮੈਂ ਜਿਹੜੇ ਤੁਹਾਨੂੰ
ਤੁਸੀਂ ਹਿੰਦੂ ਵੈਲਫੇਅਰ ਬੋਰਡ ਦੀ ਮੰਗ ਕਰੋ, ਮੈਨੂੰ ਨਹੀਂ ਲੱਗਦਾ ਤੁਹਾਡਾ ਵਿਰੋਧ ਹੋ ਰਿਹਾ ਹੋਣਾ ਕਿਤੇ। ਮੁੱਖ ਮੰਤਰੀ Punjab ਨੇ ਉਹ ਸਵੀਕਾਰ ਵੀ ਕੀਤੀ ਹੋਈ ਹੈ, ਇੰਪਲੀਮੈਂਟੇਸ਼ਨ ਬਾਕੀ ਹੈ। ਤੁਸੀਂ ਆਪਣੇ ਹੋਰ ਧਰਮ ਦੇ ਸਨਾਤਨ ਦੀ ਗੱਲ ਕਰੋ, ਤੁਹਾਡਾ ਕਦੇ ਵਿਰੋਧ ਨਹੀਂ ਹੋਇਆ। ਤੁਸੀਂ ਆਪਣੇ ਮੰਦਿਰ ਬਚਾਉਣ ਦੀ ਗੱਲ ਕਰੋ, ਤੁਹਾਡਾ ਕਦੇ ਵਿਰੋਧ ਨਹੀਂ ਹੋਇਆ।
ਫਿਰ ਜੇ ਅਸੀਂ ਆਪਣੇ ਦੇਸ਼ ਦੀ ਏਕਤਾ ਅਖੰਡਤਾ ਲਈ ਗੱਲ ਕਰਦੇ ਆਂ ਤਾਂ ਫਿਰ ਸਾਡਾ ਵਿਰੋਧ ਮਤਲਬ ਕਿ ਜਾਇਜ਼ ਹੈ? ਤੁਸੀਂ ਇਹਨੂੰ ਜਾਇਜ਼ ਸਮਝਦੇ?
ਕਿਹਨੇ ਕਿਹਾ ਤੁਹਾਨੂੰ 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 ਕਿਹਨੇ ਕਿਹਾ ਤੁਹਾਨੂੰ ਕਿਹਨੇ ਕਿਹਾ ਵੀ ਤੁਸੀਂ ਏਕਤਾ ਦੀ ਗੱਲ ਕਰੋਗੇ ਤੁਹਾਨੂੰ ਗਲਤ ਕਿਹਾ ਜਾਏਗਾ?
ਤੇ ਜਿਹੜੇ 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 ਹਾਂ ਤਾਂ ਫਿਰ ਜਿਹੜੇ ਸਾਡੇ ਮਰਡਰ ਮਰਡਰ ਹੋ ਰਹੇ ਆ ਸਾਡੇ ਹਿੰਦੂ ਲੀਡਰਾਂ ਦੇ, ਉਹ ਕਿਉਂ ਹੋ ਰਹੇ ਆ? ਉਹ ਇਸੇ ਕਰਕੇ ਹੋ ਰਹੇ ਆ। ਅਸੀਂ ਆਪਣੇ ਦੇਸ਼ ਦੀ ਏਕਤਾ ਅਖੰਡਤਾ ਦੀ ਗੱਲ ਕਰਦੇ ਹਾਂ, ਅਸੀਂ Punjab ਨੂੰ ਲਹਿਦਾ ਨਹੀਂ ਹੋਣ ਦਵਾਂਗੇ।
Punjab ਨਹੀਂ ਚਾਹੁੰਦਾ ਏਕਤਾ ਅਖੰਡਤਾ, Punjab ਨਹੀਂ ਏਕਾ ਚਾਹੁੰਦਾ।
ਜੇ ਜਿਹੜੇ ਫਿਰ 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 ਇਹਨਾਂ ਲੋਕਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਇਹਨਾਂ ਲੋਕਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ?
ਪਰਚੇ ਹੋ ਤਾਂ ਰਹੇ ਆ, ਜਿਹਨੇ ਅੰਜਾਮ ਦਿੱਤਾ ਗ੍ਰਿਫਤਾਰ ਕਰ ਲਿਆ ਪੁਲਿਸ ਨੇ, ਪੁਲਿਸ ਕੋਲ ਫਾਂਸੀ ਦੇਣ ਦਾ ਅਧਿਕਾਰ ਤਾਂ ਹੈ ਨਹੀਂ।
ਸੁਣੋ, ਹੁਣ ਸੁਣੋ, ਹੁਣ ਸੁਣੋ, ਸੁਣੋ, ਸੁਧੀਰ ਕੁਮਾਰ ਸੁਰੀ, ਸੁਣੋ, ਸੁਧੀਰ ਕੁਮਾਰ ਸੁਰੀ ਦਾ ਮਰਡਰ ਹੋਇਆ, ਉਸ ਤੋਂ ਬਾਅਦ ਉਹਦਾ ਮੁੰਡਾ ਉਹ ਨਹੀਂ ਨਹੀਂ ਉਹਨਾਂ ਉਹਨਾਂ ਸੁਧੀਰ ਕੁਮਾਰ ਸੁਰੀ ਦਾ ਮੁੰਡਾ ਕੋਰਟ 'ਚ ਗਿਆ, ਕੋਰਟ ਦੇ ਵਿੱਚ ਉੱਥੇ ਸ਼ਰੇਆਮ ਕਹਿ ਰਹੇ ਹੈ ਕਿ ਤੇਰੇ ਬਾਪ ਨੂੰ ਮਾਰ ਦਿੱਤਾ, ਹੁਣ ਤੈਨੂੰ ਮਾਰਾਂਗੇ।
ਹੋਇਆ ਮੁੰਡਾ ਨਾਲ ਦੇ ਨਾਲ ਫੜ ਨਹੀਂ ਲਿਆ ਸੀ ਉਹ।
ਔਰ ਪੁਲਿਸ ਕਿਆ ਕਰ ਰਹੀ ਹੈ? ਦੋਨੋਂ ਪਾਰਟੀਆਂ ਤੇ ਪਰਚਾ ਦਰਜ ਕਰ ਰਹੀ ਹੈ। ਇਹ ਵਿਤਕਰਾ ਨਹੀਂ ਹੈ ਹਿੰਦੂਆਂ ਦੇ ਨਾਲ? ਇਹ ਸ਼ਰੇਆਮ ਵਿਤਕਰਾ ਹੋ ਰਿਹਾ।
ਇਹਨਾਂ ਨੇ ਵੀ ਕੋਈ ਧਮਕੀ ਦਿੱਤੀ ਹੋਣੀ ਫਿਰ, ਕ੍ਰਾਸ ਐਫ ਆਈ ਆਰ ਤਾਂ ਹੀ ਹੋਣੀ, ਇਹਨਾਂ ਨੇ ਕੋਈ ਧਮਕੀ ਦਿੱਤੀ ਹੋਣੀ ਬਦਲੇ 'ਚ।
ਫੇਰ ਸੁਣੋ, ਫੇਰ ਸੁਣੋ, ਫੇਰ ਸੁਣੋ, ਨਹੀਂ, ਕੋਈ ਧਮਕੀ ਨਹੀਂ ਦਿੱਤੀ। ਇੱਕ ਬੰਦੇ ਦਾ ਤੁਸੀਂ ਪਿਓ ਮਾਰਤਿਆ ਵੀਹ ਮੁਲਾਜ਼ਮਾਂ ਦੇ ਵਿੱਚ ਖੜਾ ਕੇ, ਪੁਲਿਸ ਉੱਥੇ ਮੂਕ ਦਰਸ਼ਕ ਬਣ ਕੇ ਖੜੀ ਰਹੀ, ਪੁਲਿਸ ਦੀ ਇੰਨੀ ਹਿੰਮਤ ਨਹੀਂ ਹੋਈ ਵੀ ਕਿਸੇ ਦੇ ਗੋਲੀ ਮਾਰ ਦੇਵੇ। ਉਸ ਤੋਂ ਬਾਅਦ ਲੁਧਿਆਣੇ ਦੇ ਵਿੱਚ ਲੁਧਿਆਣੇ ਦੇ ਵਿੱਚ ਸੰਦੀਪ ਥਾਪਰ ਜੀ ਦਾ ਹੁੰਦਾ ਉੱਥੇ ਨਿਹੰਗ ਆ ਕੇ ਉਹਨਾਂ ਨੂੰ ਕਿਰਪਾਨਾਂ ਨਾਲ ਉੱਥੇ ਸ਼ਰੇਆਮ ਬਾਜ਼ਾਰ ਦੇ ਵਿੱਚ ਉੱਥੇ ਵੱਢ ਕੇ ਜਾਂਦੇ ਆ।
ਕੀ ਦੋਸ਼ ਕੀ ਲਾਇਆ? ਤੁਸੀਂ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ ਹਮਲਾ, ਪਰ ਪੁਲਿਸ ਨੇ ਡਿਫਾਈਨ ਕੀਤਾ ਉਹ ਅਸਲੀ ਨਿਹੰਗ ਨਹੀਂ ਸੀ, ਬਾਣੇ ਚ ਆਏ ਸੀ ਨਿਹੰਗਾਂ ਦੇ, ਉਹ ਡਿਫਾਈਨ ਕੀਤਾ ਪੁਲਿਸ ਨੇ।
ਨਹੀਂ, ਫੇਰ ਉਸ ਤੋਂ ਬਾਅਦ ਦੇਖੋ, ਉਸ ਤੋਂ ਬਾਅਦ ਮੈਂ ਕਹਿ ਰਿਹਾ, ਉਸ ਤੋਂ ਬਾਅਦ ਕਿੱਦਾਂ ਗਲੋਰੀਫਾਈ ਕੀਤਾ ਜਾ ਰਿਹਾ ਉਹਨਾਂ ਲੋਕਾਂ ਨੂੰ, ਗੀਤ ਗਾਏ ਜਾ ਰਹੇ ਹੈ, ਉਹਨਾਂ ਨੂੰ ਗਲੋਰੀਫਾਈ ਕੀਤਾ ਜਾਂਦਾ ਇੱਥੇ। ਆ ਸੰਦੀਪ ਹੈ ਜਿਹਨੇ ਸੁਧੀਰ ਕੁਮਾਰ ਸੁਰੀ ਦਾ ਮਰਡਰ ਕੀਤਾ, ਉਹਨਾਂ ਨੂੰ ਇਨਾਮ ਦਿੱਤੇ ਜਾ ਰਹੇ ਹੈ। ਔਰ ਔਰ ਜੇ ਅਸੀਂ ਅਸੀਂ ਉਹਦਾ ਵਿਰੋਧ ਕਰਦੇ ਹਾਂ ਤਾਂ ਅਸੀਂ ਭੜਕਾਊ ਬਿਆਨਬਾਜ਼ੀ ਕਰਦੇ ਹਾਂ।
ਤੁਸੀਂ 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 Punjab ਨਾਲ ਸੰਬੰਧਿਤ ਹੋ, Punjab ਦੇ ਜੰਮਪਲ ਹੋ, ਤੁਹਾਨੂੰ ਅੱਜ ਤੱਕ ਤੁਹਾਨੂੰ ਤੁਹਾਡੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਬਤੌਰ ਹਿੰਦੂ ਤੁਹਾਨੂੰ ਕੋਈ ਇਹੋ ਜਿਹਾ ਖਤਰਾ ਆਇਆ, ਥ੍ਰੈਟ ਆਇਆ ਤੁਹਾਨੂੰ?
ਹੁਣ ਤੁਸੀਂ ਦੇਖੋ, ਹੁਣ ਤੁਸੀਂ ਦੇਖੋ, ਬਿਲਕੁਲ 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 Punjab ਦਾ ਜੰਮ ਪਾਲਾ ਮੈਂ, ਮੈਨੂੰ ਡੇਲੀ ਥ੍ਰੈਟ ਆਨੇ ਆ।
ਆ ਨਹੀਂ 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 ਆ ਜਦੋਂ ਦੀ ਤੁਸੀਂ ਇਹ ਜਿਹੜੀ ਸੋ ਕਾਲਡ ਪਾਰਟੀ ਹੈ ਨਾ, ਸੋ ਕਾਲਡ ਪਾਰਟੀ ਜਿਹੜੀ ਸ਼ਿਵ ਸੈਨਾ, ਜਿਹਨੂੰ ਦੇਖਿਆ ਹੀ ਵਿਵਾਦਿਤ ਡਿਸਪਿਊਟਡ ਪਾਰਟੀ ਦੇ ਨਾਂ ਤੇ, ਇਸ ਤੋਂ ਇਹ ਜੁਆਇਨ ਕਰਨ ਤੋਂ ਪਹਿਲਾਂ ਤੁਹਾਨੂੰ ਕਿੰਨਾ ਕੁ ਜਾਨ ਦਾ ਖਤਰਾ ਮਹਿਸੂਸ ਹੋਇਆ ਸੀ ਪਰਿਵਾਰ ਦਾ?
ਹਾਂ, ਫਿਰ ਫਿਰ ਅਸੀਂ ਐਦਾਂ ਕਰੀਏ, ਤੁਸੀਂ ਕਿਆ ਚਾਹੁੰਦੇ ਅਸੀਂ ਚੂੜੀਆਂ ਪਾ ਕੇ ਬਹਿ ਜਾਈਏ, ਅਸੀਂ ਬੋਲੀਏ ਨਾ, ਆਪਣੀ ਗੱਲ ਨਾ ਕਰੀਏ, ਆਪਣੇ ਧਰਮ ਦੀ ਗੱਲ ਨਾ ਕਰੀਏ?
ਨਹੀਂ ਨਹੀਂ, ਕਿੰਨਾ ਕੋਈ ਚੂੜੀਆਂ ਦੀ ਗੱਲ ਹੀ ਨਹੀਂ ਹੈ। ਤੁਹਾਨੂੰ ਮੈਂ ਮੇਰਾ ਇੱਕ ਸਿੰਪਲ ਸਵਾਲ, ਮੇਰਾ ਇੱਕ ਸਿੰਪਲ ਸਵਾਲ ਕਿ ਜਦ ਤੱਕ ਤੁਸੀਂ ਰਾਜਨੀਤੀ 'ਚ ਨਹੀਂ ਆਏ ਸੀ, ਤੁਹਾਨੂੰ ਕਦੇ ਹੋਇਆ ਯਾਰ ਮੈਂ ਹਿੰਦੂ ਹਾਂ, ਮੇਰੇ ਨਾਲ Punjab 'ਚ ਇੱਦਾਂ ਹੋ ਗਿਆ?
ਹੂੰ ਮਤਲਬ ਤੁਸੀਂ ਕਿਆ ਚਾਹੁੰਦੇ ਕੋਈ ਰਾਜਨੀਤੀ ਚ ਆਵੇ ਨਾ, ਕੋਈ ਹਿੰਦੂ ਬੰਦਾ ਰਾਜਨੀਤੀ ਚ ਆਵੇ ਨਾ, ਤੁਸੀਂ ਇਹ ਚਾਹੁੰਦੇ ਹੋ?
ਇਸ ਗੱਲ ਦਾ ਜਵਾਬ ਉਹ ਬੈਠੇ ਤਾਂ ਹੈ, ਬੈਠੇ ਤਾਂ ਹੈ। ਮੈਂ ਤੁਹਾਨੂੰ ਕਿੰਨੇ ਕੌਣ ਰੋਕ ਰਿਹਾ?
ਮਤਲਬ ਨਵਾਂ ਕੋਈ ਨਾ ਆਵੇ, ਨਵਾਂ ਕੋਈ ਨਾ ਆਵੇ।
ਤੁਸੀਂ ਲੜੋ, ਤੁਸੀਂ ਲੜੋ ਜਾ ਕੇ ਚੋਣਾਂ, ਪਰ ਤੁਸੀਂ ਇਹ ਨਾ ਕਹੋ ਨਾ Punjab ਦਾ ਕੁਝ ਦੇਖੋ, ਕੁਝ ਇਹੋ ਜਿਹਾ ਫਿਰਕਾ ਹੋਏਗਾ, ਕੁਝ ਇਹੋ ਜਿਹੀ ਪਰਸੈਂਟੇਜ ਹੋਏਗੀ, ਕੁਝ ਅਜਿਹਾ ਫੀਸਦ ਹੋਏਗਾ ਜਿਹੜੇ ਉਸ ਲਹਿਰ ਨੂੰ ਜਿਹੜੀ ਤੁਸੀਂ ਜਿਹਨੂੰ ਤੁਸੀਂ ਹਮੇਸ਼ਾ ਨਿੰਦਦੇ ਹੋ, ਕੁਝ ਲੋਕ ਉਹਨੂੰ ਜਾਇਜ਼ ਮੰਨਦੇ ਆ।
ਹਾਂ, ਤਾਂ ਫਿਰ ਫਿਰ ਜੇ ਅਸੀਂ ਫਿਰ ਅਸੀਂ ਤਾਂ ਕਰ ਰਹੇ ਹਾਂ, ਅਸੀਂ ਚੋਣਾਂ ਚੋਣਾਂ
ਅੱਜ ਵੀ ਮੂਵਮੈਂਟ ਚੱਲ ਰਹੀ ਹੈ। ਔਰ ਰੈਫਰੈਂਡਮ, ਰੈਫਰੈਂਡਮ ਕੀ ਹੈ?
ਫਿਰ
ਰੈਫਰੈਂਡਮ ਬਕਾਇਦਾ ਇੱਕ ਫਾਰਮੇਟਡ ਲਾਅ ਹੈ ਜੇ ਉਸ ਚੀਜ਼ ਦੀ ਮੰਗ ਕੀਤੀ ਜਾ ਰਹੀ ਹੈ।
ਮੈਨੂੰ ਮੈਂ ਸਮਝ ਗਿਆ ਤੁਹਾਡੀ ਗੱਲ।
ਤੁਹਾਡੇ ਅੱਜ ਤਾਂ ਇੱਕ ਮਿੰਟ, ਚੁਰਾਸੀ ਤੋਂ ਬਾਅਦ ਤੁਹਾਨੂੰ ਕਿਸੇ ਨੇ ਡਾਂਗ ਦੇ ਜ਼ੋਰ ਤੇ ਕਿਹਾ ਇੱਥੇ ਖਾਲੀ ਕਰ ਜਾਓ? ਕਿਹਾ ਕਿਸੇ ਨੇ ਤੁਹਾਨੂੰ ਅੱਜ ਤੱਕ?
ਆ ਆ ਹੋਰ ਹੁਣ ਕੀ ਹੋ ਰਿਹਾ? ਜਿਹੜੇ ਕਹਿ ਰਹੇ ਆ, ਜਿਹੜੇ ਨਿੱਤ ਸਾਨੂੰ ਧਮਕੀਆਂ ਦਿੰਨੇ ਆ, ਜਿਹੜੇ ਕਹਿੰਦੇ ਆ ਵੀ ਯਮਨਾ ਪਾਰ ਚੱਲ ਜਾਓ ਤੁਸੀਂ ਇੱਥੋਂ ਆ। ਹੁਣ ਜਦ ਅੰਮ੍ਰਿਤਪਾਲ ਨੂੰ, ਹੁਣ ਚਲੋ ਸਰਕਾਰਾਂ ਨੇ ਬਹੁਤ ਵਧੀਆ ਕੰਮ ਕੀਤਾ ਵੀ ਉਹਨੂੰ ਚੱਕ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਿੱਟ ਦਿੱਤਾ। ਉਹ ਜਦ ਅੰਮ੍ਰਿਤਪਾਲ ਨੂੰ ਅਰੈਸਟ ਕੀਤਾ ਤਾਂ ਅੰਮ੍ਰਿਤਪਾਲ ਦਾ ਕੌਣ ਸੀ ਉਹ ਕੋਈ, ਸ਼ਾਇਦ ਉਹਦਾ ਕੋਈ ਕਜ਼ਨ ਕੋਈ ਅੱਗੇ ਸੀਗਾ, ਉਹਨੇ ਕੀ ਗੱਲ ਕਹੀ ਸੀਗੀ? ਕਹਿੰਦਾ ਜੇ ਅੰਮ੍ਰਿਤਪਾਲ ਨੂੰ ਕੁਝ ਹੋ ਗਿਆ ਤਾਂ Punjab 'ਚ ਇੱਕ ਵੀ ਹਿੰਦੂ ਨਹੀਂ ਰਹਿਣ ਦਊਂਗੇ। ਇਹ ਗੱਲਾਂ ਨੂੰ ਤੁਸੀਂ ਭੁੱਲ ਸਕਦੇ, ਅਸੀਂ ਥੋੜੀ ਭੁੱਲਦੇ ਆਂ। ਆਹੀ ਕੰਮ ਭਿੰਡਰਾਂ ਵਾਲਾ ਕਰਦਾ ਹੁੰਦਾ ਸੀਗਾ। ਭਿੰਡਰਾਂ ਵਾਲਾ ਕੀ ਕਹਿੰਦਾ ਹੁੰਦਾ ਸੀਗਾ ਵੀ ਜੇ ਅੱਜ ਆਰਮੀ ਨੇ ਉਰੇ ਆ ਕੇ ਹਮਲਾ ਕਰ ਦਿੱਤਾ, Punjab 'ਚ ਕੋਈ ਅਸੀਂ ਛੱਲੀ ਰਾਮ ਨਹੀਂ ਰਹਿਣ ਦਊਂਗੇ। ਜਾਂ ਜਦ ਕਹਿੰਦਾ ਸੀਗਾ ਵੀ ਪੰਜ ਹਜ਼ਾਰ ਹਿੰਦੂ ਨੂੰ ਸ਼ਾਮ ਤੱਕ ਵੱਢ ਦੂੰਗਾ। ਉਹ ਚੀਜ਼ਾਂ ਤੁਸੀਂ ਲੋਕ ਭੁੱਲ ਸਕਦੇ, ਅਸੀਂ ਨਹੀਂ ਭੁੱਲ ਸਕਦੇ।
ਤੁਹਾਨੂੰ ਇਹ ਨਹੀਂ ਪਤਾ ਭਿੰਡਰਾਂ ਵਾਲਿਆਂ ਨੇ ਹਿੰਦੂਆਂ ਧੀਆਂ ਭਿੰਡਰਾਂਵਾਲੇ ਨੇ ਹਿੰਦੂਆਂ ਧੀਆਂ ਦੀ ਇੱਜ਼ਤਾਂ ਵੀ ਬਚਾਈਆਂ, ਤੁਹਾਨੂੰ ਇਹ ਨਹੀਂ ਬਚਾਈਆਂ?
ਨਾ ਅਸੀਂ ਆਪਣੇ ਲੋਕਾਂ ਨੂੰ ਇਹ ਭੁੱਲਣ ਦਵਾਂਗੇ। ਉਹ ਕਿਹੜੀ ਆ ਵਿੱਚੋਂ ਕੋਈ ਆਇਆ ਕਦੀ ਅੱਜ ਤੱਕ ਪਰਿਵਾਰ
ਉਹ ਵੀ ਹਰਿਆਣੇ ਦੀ, ਉਹ ਖੁਦ ਕਹਿ ਰਹੇ, ਉਹ ਖੁਦ ਕਹਿ ਰਹੇ ਹਰਿਆਣੇ ਦਾ ਪਰਿਵਾਰ ਸੀਗਾ।
ਕਦੀ? ਉਹ ਕੋਈ ਇੱਕ ਗੱਲ ਸੁਣੋ, ਅਸੀਂ ਰਾਜਨੀਤੀ ਕਰਦੇ ਆਂ, ਸਾਡੇ ਕੋਲ ਨਿੱਤ ਸਿੱਖ ਵੀ ਆਉਂਦੇ, ਮੁਸਲਮਾਨ ਵੀ ਆਉਂਦੇ, ਕ੍ਰਿਸਚਨ ਵੀ ਆਉਂਦੇ ਆ, ਅਸੀਂ ਵੀ ਲੋਕਾਂ ਦੇ ਫੈਸਲੇ ਕਰਵਾਉਂਦੇ ਆ। ਕੋਈ ਇੱਕ ਫੈਸਲਾ ਕਰਵਾਤੇ ਆ, ਹਿੰਦੂਆਂ ਦਾ ਬਹੁਤ ਰਾਖਾ ਬਣ ਗਿਆ।
ਅੱਛਾ, ਸਰਕਾਰਾਂ ਸਰਕਾਰਾਂ ਨੇ ਤੁਹਾਨੂੰ
ਉਹ ਸਟੇਟਮੈਂਟ ਦੀ ਗੱਲ ਕਿਉਂ ਨਹੀਂ ਕਰਦੇ ਜਿਹਦੇ ਵਿੱਚ ਉਹ ਕਹਿੰਦਾ ਪੰਜ ਹਜ਼ਾਰ ਹਿੰਦੂਆਂ ਨੂੰ ਵੱਢ ਦੂੰਗੇ ਸ਼ਾਮ ਤੱਕ?
ਸਰਕਾਰਾਂ ਨੇ ਤੁਹਾਡੀ ਸਾਰ ਲਈ ਕਿ ਨਹੀਂ ਲਈ?
ਸਰਕਾਰਾਂ ਨੇ ਸਾਡੀ ਸਾਰ ਜੇ ਲਿੱਤੀ ਹੁੰਦੀ ਤਾਂ ਸਾਨੂੰ ਐਦਾਂ ਅੱਜ ਇਹਨਾਂ ਦੇ ਦਰ ਦਰ ਤੇ ਨਾ ਭਟਕਣਾ ਪੈਂਦਾ।
ਜਿਹੜਾ
ਸੱਤ ਸੌ ਇਕਿਆਸੀ ਕਰੋੜ ਰੁਪਈਆ ਕੈਪਟਨ ਸਰਕਾਰ ਦੇ ਸਮੇਂ ਦੇ ਵਿੱਚ।
ਰੋਪੜ ਰੋਪੜ ਜਿਹੜਾ ਹਿੰਦੂ ਕਾਂਡ ਹੈਗਾ, ਅੱਤਵਾਦ ਦੇ ਦਿਨਾਂ 'ਚ ਹੋਇਆ ਸੀ, ਬੱਸ ਚੋਂ ਲਾ ਕੇ ਮਾਰੇ ਸੀਗੇ ਮੁਲਾਜ਼ਮ ਹਨਾ, ਉਹਦੇ ਪਰਿਵਾਰਾਂ ਨੂੰ ਸਰਕਾਰੀ ਨੌਕਰੀਆਂ ਇਸੇ Punjab ਨੇ ਦਿੱਤੀਆਂ, ਉਹੀ ਸਰਦਾਰ ਮੁੱਖ ਮੰਤਰੀ ਸੀਗੇ ਦੇਣ ਵਾਲੇ।
ਚਲੋ ਮੈਂ ਮੈਂ ਉਸ ਚੀਜ਼ ਨੂੰ ਨਹੀਂ ਕਹਿੰਦਾ ਕਰਿਆ ਹੋਇਆ, ਪਰ ਦੇਖੋ ਸਿੱਖਾਂ ਨੂੰ ਜਿਹੜੇ ਉਸ ਟਾਈਮ ਚੁਰਾਸੀ ਦੇ ਵਿੱਚ ਜੋ ਦਿੱਲੀ ਦੇ ਵਿੱਚ ਕਤਲੇਆਮ ਹੋਇਆ, ਬਹੁਤ ਗਲਤ ਕੰਮ ਹੋਇਆ। ਉਹ ਸਿੱਖਾਂ ਨੂੰ ਤਿੰਨ ਤਿੰਨ ਵਾਰ ਮਿਲ ਗਏ, ਮੁਆਵਜ਼ੇ ਮਿਲ ਗਏ, ਔਰ ਹਿੰਦੂਆਂ ਦਾ ਸੱਤ ਸੌ ਇਕਿਆਸੀ ਕਰੋੜ ਰੁਪਈਆ ਜੋ ਪਾਸ ਹੋ ਚੁੱਕਿਆ, ਅੱਜ ਵੀ ਪਿਆ, ਉਹਨੂੰ ਕਿਉਂ ਨਹੀਂ ਉਹਨੂੰ ਕਢਾ ਕੇ, ਕਿਉਂ ਨਹੀਂ ਉਹਨਾਂ ਲੋਕਾਂ ਨੂੰ ਆਇਡੈਂਟੀਫਾਈ ਕਰਕੇ ਕਿਉਂ ਨਹੀਂ ਦਿਆ ਜਾਂਦਾ? ਇਹ ਵਿਤਕਰਾ ਨਹੀਂ ਹੋ ਰਿਹਾ ਤਾਂ ਹੋਰ ਕੀ ਹੋ ਰਿਹਾ?
ਲੱਗ ਜਾਂਦਾ ਸਮਾਂ, ਲੱਗ ਜਾਂਦਾ। ਸਿੱਖਾਂ ਨੂੰ ਇਹ ਤਾਂ ਨਹੀਂ ਸੀ ਕਿ ਚੁਰਾਸੀ ਚ ਕਾਂਡ ਹੋਇਆ ਨਾਲ ਦੇ ਨਾਲ ਮਿਲ ਗਿਆ, ਉਹ ਅੱਜ ਤੱਕ ਉਹਨਾਂ ਦੀ ਵੈਰੀਫਿਕੇਸ਼ਨਾਂ ਹੁੰਦੀਆਂ, ਇਹ ਕੋਈ ਇੱਕਦਮ ਤਾਂ ਨਹੀਂ।
ਬਲਜੀਤ ਜੀ, ਇੱਕ ਪਾਸੇ ਤਾਂ ਤਿੰਨ ਤਿੰਨ ਵਾਰ ਮੁਆਵਜ਼ੇ ਮਿਲ ਗਏ, ਇੱਕ ਪਾਸੇ ਹਲੇ ਤੱਕ ਆਇਡੈਂਟੀਫਾਈ ਨਹੀਂ ਕੀਤੇ। ਉਹ ਦੇਖੋ ਵਿਚਾਰੇ ਕਿੱਦਾਂ ਬੈਠੇ ਆ, ਰੁਲ ਰਹੇ ਆ ਜਿਹੜੇ ਪਰਿਵਾਰ।
ਤੁਸੀਂ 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 ਪਿੱਛੇ ਜੇ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਸੀ, ਉਹ ਚ ਕੀ ਮੰਗ ਕੀਤੀ ਸੀਗੀ?
ਅਸੀਂ ਉਹਦੇ ਵਿੱਚ ਇਹ ਮੰਗ ਕੀਤੀ ਹੈ ਵੀ ਜਿਹੜਾ ਛੇ ਜੂਨ ਦਾ ਦਿਨ ਹੁੰਦਾ, ਉਸ ਦਿਨ ਇਹ ਲੋਕ ਹਰਮੰਦਰ ਸਾਹਿਬ 'ਚ, ਪਵਿੱਤਰ ਹਰਮੰਦਰ ਸਾਹਿਬ ਦੇ ਵਿੱਚ ਉੱਥੇ ਜਾ ਕੇ ਜੋ ਇਹ ਖਾਲਿਸਤਾਨ ਦੇ ਨਾਅਰੇ ਲਾਉਂਦੇ ਆ, ਉਹਦੇ ਉਹਦੇ ਤੇ ਰੋਕ ਲਾਈ ਜਾਵੇ। ਕਿਉਂਕਿ ਦੇਖੋ ਇਹ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੂੰ, ਜਿਹੜੇ ਲੋਕ ਅੱਤਵਾਦੀ ਸੀਗੇ, ਉਹਨਾਂ ਨੂੰ ਇਹ ਉੱਥੇ ਗਲੋਰੀਫਾਈ ਕਰਦੇ ਆ। ਸਾਡੀ ਆਹ ਮੰਗ ਹੈ ਵੀ ਉਸ ਚੀਜ਼ ਨੂੰ ਰੋਕਿਆ ਜਾਵੇ।
ਤੁਸੀਂ ਕਿੰਨੀ ਕੁ ਵਾਰ ਗਏ ਹੋ ਹਰਮੰਦਰ ਸਾਹਿਬ?
ਮੈਂ ਮੈਂ ਗਿਆ, ਬਹੁਤ ਵਾਰ ਗਿਆ ਮੈਂ।
ਤੁਸੀਂ ਉਹ ਪੂਰਾ ਜੋ ਆਪਾਂ ਦੇਖਦੇ ਹਾਂ ਚੁਰਾਸੀ ਚ ਕੀ ਕੀ ਕੀਤਾ ਸੀਗਾ ਗੁਰਦੁਆਰਾ ਸਾਹਿਬ ਦੀ ਜਾਂ ਹੋਰ ਜਿਹੜਾ ਪ੍ਰਿੰਸੈਸ ਸੀ ਗੁਰਦੁਆਰਾ ਸਾਹਿਬ ਦਾ, ਉਹਦੀਆਂ ਇਮਾਰਤਾਂ, ਅੱਜ ਹੀ ਛੇ ਸਰੂਪ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚੁਰਾਸੀ 'ਚ ਜਿਹੜੇ ਜ਼ਖਮੀ ਹੋ ਗਏ ਸੀਗੇ, ਅੱਜ ਵੀ ਉੱਥੇ ਸੰਗਤਾਂ ਦੇ ਦਰਸ਼ਨ ਲਈ ਰੱਖ ਦਿੱਤੇ ਗਏ ਨੇ। ਉਹ ਚੀਜ਼ਾਂ ਦੇਖ ਕੇ ਕਿਤੇ ਨਾ ਕਿਤੇ ਆਸਤਿਕ ਹੋ ਤੁਸੀਂ, ਨਾਸਤਿਕ ਤਾਂ ਨਹੀਂ ਹੋ? ਆਸਤਿਕ ਹੋ ਕਿ ਨਾਸਤਿਕ ਹੋ?
ਨਹੀਂ, ਮੈਂ ਆਸਤਿਕ ਹਾਂ
ਆਸਤਿਕ ਹੋ ਤੁਸੀਂ, ਆਸਥਾ ਹੈ ਨਾ ਧਰਮ 'ਚ। ਉਹ ਦੇਖ ਕੇ ਫਿਰ ਬੰਦੇ ਦੇ ਅੰਦਰ ਜਜ਼ਬਾਤ ਨਹੀਂ ਹਿਲਦੇ ਉਹਦੇ, ਯਾਰ ਇਹ ਕੀ ਕੀਤਾ ਸੀ ਸਾਡੇ ਨਾਲ?
ਜੀ। ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਵੀ ਗੱਲ ਇਹ ਹੈ ਵੀ ਦੇਖੋ ਚੀਜ਼ ਜੋ ਹੋਈ ਹੈ ਉਹ ਗਲਤ ਹੋਇਆ, ਜਿਹੜਾ ਚੁਰਾਸੀ ਦੇ ਵਿੱਚ ਜਿਹੜਾ ਹੋਇਆ ਉਹ ਗਲਤ ਹੋਇਆ, ਪਰ ਕਿਤੇ ਨਾ ਕਿਤੇ ਇਹਦਾ ਸਭ ਤੋਂ ਬੜਾ ਜ਼ਿੰਮੇਵਾਰ ਹੈ ਉਹ ਸ਼ਖਸ ਸੀਗਾ ਜਿਹੜਾ ਗੁਰਦੁਆਰੇ ਦੇ ਅੰਦਰ ਲੁੱਕ ਕੇ ਬਹਿ ਗਿਆ, ਜਿਹਨੂੰ ਜਦ ਫੌਜਾਂ ਨੇ ਬਾਹਰ ਬੁਲਾਇਆ ਤਾਂ ਉਹ ਬਾਹਰ ਨਹੀਂ ਆਇਆ। ਉਹਨੇ ਇੰਨੀ ਜਿਹੜੀ ਸੰਗਤ ਉੱਥੇ ਆਈ ਹੋਈ ਸੀ ਮੱਥਾ ਟੇਕਣ, ਉਹ ਮਰਵਾਤੀ, ਪਰ ਉਸ ਬੰਦੇ ਨੇ ਆਪ ਬਾਹਰ ਨਿਕਲ ਕੇ, ਜਿੱਦਾਂ ਸਾਡੇ ਗੁਰੂ ਬਾਹਰ ਨਿਕਲ ਕੇ ਲੜਦੇ ਹੁੰਦੇ ਸੀਗੇ, ਉਹ ਕੰਮ ਉਹਨੇ ਨਹੀਂ ਕੀਤਾ। ਉਹਨੇ ਸਿਰਫ ਲੋਕਾਂ ਨੂੰ ਭੜਕਾਇਆ, ਲੋਕਾਂ ਦੇ ਪੁੱਤ ਮਰਵਾਏ।
ਤਿਰੰਗਾ ਯਾਤਰਾ ਕੱਢਣ ਜਾ ਰਹੇ ਹੋ ਤੁਸੀਂ।
ਜੀ।
ਤੁਸੀਂ ਐ ਕਰੋ, ਜਿੱਦਣ ਇਹ ਦਿਹਾੜਾ ਆਏਗਾ ਛੇ ਜੂਨ ਨੂੰ, ਤੁਸੀਂ ਸਤਨਾਮ ਵਾਹਿਗੁਰੂ ਦਾ ਜਾਪ ਕਰ ਲਓ। ਤਿਰੰਗਾ ਤੁਸੀਂ ਨਿਸ਼ਾਨ ਸਾਹਿਬ ਹੱਥ 'ਚ ਚੱਕ ਲਓ, ਤੁਹਾਨੂੰ ਤਿਰੰਗਾ ਚੱਕਣ ਦੀ ਕੀ ਲੋੜ ਹੈ?
ਸਾਨੂੰ ਕੋਈ ਦਿੱਕਤ ਨਹੀਂ ਹੈ। ਨਹੀਂ, ਫੇਰ ਉਹੀ ਗੱਲ ਹੈ ਨਾ, ਆ ਗਿਆ ਨਾ ਇੱਥੇ ਮਾਨਸਿਕਤਾ ਉਹੀ ਵੀ ਸਾਨੂੰ ਗੁਲਾਮ ਬਣਾ ਕੇ ਰੱਖਿਆ। ਉਰੇ ਅਸੀਂ ਜੈ ਸ਼੍ਰੀ ਰਾਮ ਨਹੀਂ ਕਹਿ ਸਕਦੇ?
ਇਹ ਕਿੱਦਾਂ ਗੁਲਾਮ? ਨਹੀਂ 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 ਨਹੀਂ, ਕਹਿ ਲਓ ਤੁਸੀਂ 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 ਚੰਗਾ ਸਬੂਤ ਦੇ ਦਿਓ, ਲਓ ਜੀ ਅਸੀਂ ਨਿਸ਼ਾਨ ਸਾਹਿਬ ਫੜ ਲਿਆ।
ਨਹੀਂ, ਅਸੀਂ ਜੈ ਸ਼੍ਰੀ ਰਾਮ ਦਾ ਨਹੀਂ ਨਾਰਾ ਲਾ ਸਕਦੇ? ਨਹੀਂ, ਅਸੀਂ ਮਤਲਬ ਆਪਣੇ ਧਰਮ ਨੂੰ ਅਸੀਂ ਪ੍ਰੈਕਟਿਸ ਨਾ ਕਰੀਏ?
ਹਾਂ, ਤੂੰ ਤਿਰੰਗਾ ਕਹਿ ਰਹੇ ਹੋ ਤੁਸੀਂ, ਤੁਸੀਂ ਸਨਾਤਨੀ ਝੰਡਾ ਨਹੀਂ ਕਹਿ ਰਹੇ, ਤੁਸੀਂ ਤਿਰੰਗਾ, ਤਿਰੰਗਾ ਤਾਂ ਸਭ ਦੀ ਤਿਰੰਗਾ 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 ਦਾ ਐਗਜ਼ਾਮਪਲ ਹੀ ਉਹ ਹੈ।
ਹਾਂ, ਨਹੀਂ, ਫਿਰ ਤਰੰਗ ਫਿਰ ਤਿਰੰਗੇ ਦੇ ਨਾਲ ਤਾਂ ਜੈ ਹਿੰਦ ਕਹਾਂਗੇ ਅਸੀਂ। ਜੈ ਹਿੰਦ, ਜੈ ਹਿੰਦ।
ਕਿਉਂ ਤਿਰੰਗਾ ਤੁਹਾਨੂੰ ਹੋਰ ਕਿਸੇ ਧਰਮ ਦਾ ਨਾਂ ਲੈਣ ਤੋਂ ਰੋਕਦਾ? ਤਿਰੰਗਾ ਤਾਂ ਹੈ ਹੀ ਸਰਬ ਸਾਂਝੀਵਾਲਤਾ ਦਾ ਸੁਨੇਹਾ ਦਿੰਦਾ।
ਮੈਂ ਤਾਂ ਉਹੀ ਕਹਿ ਰਿਹਾ ਵੀ ਅਸੀਂ ਤਾਂ ਜੈ ਹਿੰਦ ਦਾ ਜੈ ਘੋਸ਼ ਕਰੂੰਗੇ।
ਤਿਰੰਗ ਤਿਰੰਗਾ ਤਾਂ ਗੱਲ ਹੀ ਏਕਤਾ ਅਖੰਡਤਾ ਦੀ ਕਰਦਾ।
ਹਾਂ, ਤਾਂ ਜੈ ਜੈ ਹਿੰਦ ਦਾ ਜੈ ਘੋਸ਼ ਕਰਾਂਗੇ ਅਸੀਂ, ਕਹਿ ਦਾਂਗੇ, ਸਾਨੂੰ ਕੋਈ ਦਿੱਕਤ ਨਹੀਂ ਹੈ।
ਸਤਨਾਮ ਵਾਹਿਗੁਰੂ ਨਹੀਂ ਕਹਿ ਸਕਦੇ ਤੁਸੀਂ ਤਿਰੰਗਾ ਫੜ ਕੇ ਹੱਥ
ਅਸੀਂ ਤਾਂ ਅਸੀਂ ਤਾਂ ਅਸੀਂ ਤਾਂ ਉਨਾ ਹੀ ਪ੍ਰੈਕਟਿਸ ਕਰਦੇ ਹਾਂ ਜਿੰਨਾ ਅਸੀਂ ਆਪਣੇ ਧਰਮ ਨੂੰ ਕਰਦੇ ਹਾਂ, ਉਨਾ ਹੀ ਅਸੀਂ ਸਿੱਖੀਜ਼ਮ ਨੂੰ ਕਰਦੇ ਹਾਂ।
ਸਿਵਾਏ। ਚਲੋ ਸ਼ਿਵ ਸੈਨਾ, ਸ਼ਿਵ
ਸਾਡੀ ਲੜਾਈ ਸਾਡੀ ਲੜਾਈ ਸਿਰਫ ਔਰ ਸਿਰਫ ਕੱਟੜਪੰਥੀਆਂ ਦੇ ਨਾਲ ਹੈ। ਜਿਹੜੇ ਲੋਕ ਸਾਡੇ Punjab ਦੀ ਏਕਤਾ ਔਰ ਅਖੰਡਤਾ ਲਈ ਖਤਰਾ ਹੈ, ਸਾਡੀ ਲੜਾਈ ਸਿਰਫ ਉਹਨਾਂ ਨਾਲ ਹੈ। ਸਾਡੀ ਸਿੱਖ ਸਮਾਜ ਨਾਲ ਸਾਡੀ ਕੋਈ ਲੜਾਈ ਨਹੀਂ ਹੈ।
ਕੱਟੜਪੰਥੀ ਤਾਂ ਕੱਟੜਪੰਥੀ ਤਾਂ ਗੌਤਮ ਸਾਹਿਬ ਤੁਹਾਡੇ ਹਿੰਦੂ ਧਰਮ 'ਚ ਵੀ ਬਹੁਤ ਹੋਣਗੇ।
ਹੋਣਗੇ, ਮੈਂ ਇਸ ਗੱਲ ਨੂੰ ਬਿਲਕੁਲ ਹੋਣਗੇ, ਉਹ ਤਾਂ ਹੋਣਗੇ, ਪਰ ਜਿਹੜੇ ਲੋਕ ਸੜਕਾਂ ਤੇ ਆ ਕੇ ਇੱਥੇ ਜੋ ਉਹਨਾਂ ਦਿਨਾਂ ਦੇ ਵਿੱਚ ਜੋ ਨੰਗਾ ਨਾਚ ਕਰਦੇ ਆ, ਜੋ ਖਾਲਿਸਤਾਨ ਦਾ ਪ੍ਰੋਪੋਗੰਡਾ ਜੋ I S I made ਹੈ, ਉਹ ਉਹਨੂੰ ਜਿਹੜਾ ਅੱਗੇ ਵਧਾ ਰਹੇ ਆ, ਉਹਨਾਂ ਲੋਕਾਂ ਨਾਲ ਸਾਡੀ ਲੜਾਈ ਹੈ, ਸਾਡੀ ਹੋਰ ਕਿਸੇ ਨਾਲ ਨਹੀਂ।
ਹਾਂ, ਉਹ ਉਹ ਹਰ ਧਰਮ 'ਚ ਹੋਣਗੇ ਉਹ ਤਾਂ। ਤਿਰੰਗਾ ਤਿਰੰਗਾ ਯਾਤਰਾ 'ਚ ਕਰੋਗੇ ਕੀ ਤੁਸੀਂ?
ਤਿਰੰਗਾ ਯਾਤਰਾ ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਸਾਡੇ ਪੈਰਾਮਿਲਟਰੀ ਦੇ ਜਿਹੜੇ ਜਵਾਨ ਹੈ ਔਰ ਜਿਹੜੇ ਸ਼ਹੀਦ ਹੋਏ ਸੀ ਉਸ ਟਾਈਮ ਚੁਰਾਸੀ ਦੇ ਵਿੱਚ, ਔਰ ਸਾਡੇ Punjab ਪੁਲਿਸ ਦੇ ਜਵਾਨ, ਆਰਮੀ ਦੇ ਜਿਹੜੇ ਸੀ ਆਰ ਪੀ ਐਫ ਦੇ ਸੀਗੇ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਦੇ ਕੇ ਉਸ ਤੋਂ ਬਾਅਦ ਮੋਹਾਲੀ, ਖਰੜ ਔਰ ਉਸ ਤੋਂ ਬਾਅਦ ਕੁਰਾਲੀ, ਰੋਪੜ ਤੱਕ ਅਸੀਂ ਇਹ ਤਿਰੰਗਾ ਯਾਤਰਾ ਕੱਢਾਂਗੇ।
ਤੁਸੀਂ ਕਹਿੰਦੇ ਜਿਹੜੇ ਫੌਜੀ ਜਵਾਨ ਸ਼ਹੀਦ ਹੋਏ ਸੀ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਦੇਵਾਂਗੇ।
ਜੀ ਜੀ
ਤੁਸੀਂ ਕਹਿ ਰਹੇ ਹੋ ਦਰਬਾਰ ਸਾਹਿਬ ਦੇ ਵਿੱਚ ਵੀ ਜੋ ਹੋਇਆ ਉਹ ਬਹੁਤ ਗਲਤ ਹੋਇਆ ਸੀਗਾ ਨਾ, ਬਤੌਰ ਆਸਤਿਕ ਮੈਂ ਇਸ ਚੀਜ਼ ਨੂੰ ਕਹਿਣਾ, ਤੇ ਤੁਸੀਂ ਉਹਨਾਂ ਲਈ ਵੀ ਹਾ ਦਾ ਨਾਰਾ ਨਹੀਂ ਮਾਰ ਸਕਦੇ ਜਿਹੜੇ ਸ਼ਹੀਦ ਸਿੱਖ ਹੋ ਗਏ ਸੀਗੇ, ਜਿਹੜੇ ਬੇਦੋਸ਼ੇ ਪਰਿਵਾਰ ਮਾਰੇ ਗਏ ਸੀ?
ਹੂੰ ਨਹੀਂ, ਉਹ ਦੇਖੋ, ਜਿਹੜੇ ਲੋਕ ਤਾਂ ਉੱਥੇ ਬੇਦੋਸ਼ੇ ਸੀਗੇ ਉਹਨਾਂ ਉਹਨਾਂ ਦੇ ਵਾਸਤੇ ਸਾਨੂੰ ਪੂਰੀ ਹਮਦਰਦੀ ਹੈ, ਪਰ ਜਿਹੜੇ ਲੋਕ ਉੱਥੇ ਰਾਕਟ ਲਾਂਚਰ ਲੈ ਕੇ ਵੜੇ ਹੋਏ ਸੀਗੇ, ਜਿਹੜੇ ਉੱਥੇ ਬੰਦੂਕਾਂ ਲੈ ਕੇ ਵੜੇ ਹੋਏ ਸੀ, ਜਿਨ੍ਹਾਂ ਨੇ ਸਾਡੀ ਸਟੇਟ ਨੂੰ ਚੈਲੰਜ ਕਰ ਦਿੱਤਾ, ਉਹਨਾਂ ਲਈ ਕੋਈ ਹਮਦਰਦੀ ਨਹੀਂ ਹੈ।
ਉਸ ਤੇ ਵੀ ਤੁਸੀਂ ਦੋ ਉਸ ਤੇ ਵੀ ਦੋ ਮਿੰਟ ਦਾ ਮੌਨ ਨਹੀਂ ਰੱਖ ਸਕਦੇ ਖੜੇ ਹੋ ਕੇ? ਤੇ ਜਿਹੜੇ ਮਾਰੇ ਗਏ ਉਹਨਾਂ ਲਈ
ਜਿਹੜੇ ਨਿਰਦੋਸ਼ ਸੀਗੇ ਉਹਨਾਂ ਲਈ ਸਾਨੂੰ ਪੂਰੀ ਹਮਦਰਦੀ ਹੈ।
ਤੁਸੀਂ ਜੇ ਯਾਤਰਾ ਕੱਢਣੀ ਹੈ ਕੱਢੋ, ਠੀਕ ਹੈ, ਸ਼ਰਧਾਂਜਲੀ ਦਿਓ ਫੌਜੀ ਅਫਸਰ ਜਿਹੜੇ ਜਵਾਨ ਮਾਰੇ ਗਏ ਸੀ। ਤੁਸੀਂ ਜਿਹੜੇ ਸਿੱਖ ਮਾਰੇ ਗਏ ਸੀ ਕੋਈ ਬੇਦੋਸ਼ੇ ਹੈ ਨਾ, ਬੇਕਸੂਰੇ, ਉਹਨਾਂ ਲਈ ਵੀ ਦੋ ਮਿੰਟ ਦਾ ਮੌਨ ਰੱਖ ਲਿਓ।
ਹਾਂ, ਉਹਨਾਂ ਲਈ ਪੂਰੀ ਸਦਭਾ ਉਹਨਾਂ ਲਈ ਬਿਲਕੁਲ, ਉਹਨਾਂ ਲਈ ਸਾਡੇ ਮਨ ਦੇ ਵਿੱਚ ਪੂਰੀ ਸਦਭਾਵਨਾ ਹੈ।
ਮੌਨ ਰੱਖ ਲਿਓ, ਕੀ ਗੁਨਾਹ ਹੋਏਗਾ?
ਔਰ ਅਸੀਂ ਇੱਕ ਹੋਰ ਕੰਮ ਕਰਾਂਗੇ, ਅਸੀਂ ਸਾਡੇ ਜਿਹੜੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ, ਉਹਨਾਂ ਨੂੰ ਅਸੀਂ ਇੱਕ ਮੰਗ ਪੱਤਰ ਦਵਾਂਗੇ, ਜਿਹਦੇ ਵਿੱਚ ਇਹ ਅਸੀਂ ਕਹਾਂਗੇ ਵੀ ਨੌਵੀਂ ਔਰ ਦਸਵੀਂ Punjab ਸਕੂਲ ਐਜੂਕੇਸ਼ਨ ਬੋਰਡ ਉੱਥੇ ਇੱਕ ਲੈਸਨ ਲਾਜ਼ਮੀ ਹੋਣਾ ਚਾਹੀਦਾ ਜਿਹਦੇ ਵਿੱਚ ਬਲੂ ਸਟਾਰ ਆਪਰੇਸ਼ਨ ਦੇ ਦੌਰਾਨ ਜਿਹੜੇ ਸਾਡੇ ਸੀ ਆਰ ਪੀ ਐਫ ਦੇ, ਪੈਰਾਮਿਲਟਰੀ ਫੋਰਸ ਦੇ ਔਰ Punjab ਪੁਲਿਸ ਦੇ ਜਵਾਨ ਸ਼ਹੀਦ ਹੋਏ ਸੀ, ਉਹਨਾਂ ਦਾ ਇੱਕ ਅਲੱਗ ਤੋਂ ਇੱਕ ਲੈਸਨ ਉਹਦੇ ਵਿੱਚ ਐਡ ਹੋਣਾ ਚਾਹੀਦਾ, ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਵੀ ਕਿਸ ਤਰੀਕੇ ਦੇ ਨਾਲ ਸਾਡੇ ਜਿਹੜੇ ਇਹ ਫੌਜੀ ਜਵਾਨ ਸੀਗੇ, ਇਹਨਾਂ ਨੇ ਆਪਣੀ ਸ਼ਹਾਦਤਾਂ ਦੇ ਦਿੱਤੀਆਂ, ਪਰ ਇਹ ਆਂਚ ਨਹੀਂ ਆਣ ਦਈ, ਸਾਡੇ Punjab ਨੂੰ ਵੱਖ ਨਹੀਂ ਹੋਣ ਦਿੱਤਾ।
ਸ਼ਿਵ ਸੈਨਾ ਦੀ ਵੀ ਹਾਲਤ ਮੈਨੂੰ ਲੱਗਦਾ ਸ਼੍ਰੋਮਣੀ ਅਕਾਲੀ ਦਲ ਵਰਗੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸੌ ਸਾਲ ਤੋਂ ਵੱਧ ਉਮਰ ਹੈ, Punjab ਤੋਂ ਬਾਹਰ ਨਹੀਂ ਨਿਕਲ ਪਾਇਆ। ਸ਼ਿਵ ਸੈਨਾ ਬੰਬੇ ਜਾਂ ਮਹਾਰਾਸ਼ਟਰ ਦੀ ਪਾਰਟੀ ਕਹਿ ਲਓ, ਉੱਥੇ ਬੜੀ ਰਿਸਪੈਕਟ ਹੈ ਹਨਾ ਸ਼ਿਵ ਸੈਨਿਕ ਦੀ, ਤੇ ਉਸ ਤੋਂ ਬਾਅਦ ਜੇ ਬਾਹਰ ਨਿਕਲ ਆਈ ਵਾ ਮਹਾਰਾਸ਼ਟਰ, ਤੁਹਾਨੂੰ ਅੱਜ ਤੱਕ ਕਿਸੇ ਵੀ ਸਟੇਟ 'ਚ ਸੀਰੀਅਸਲੀ ਲੈਂਦੇ ਹੀ ਕਿਉਂ ਨਹੀਂ ਹੈ? ਤੁਹਾਡੇ ਨਾਂ ਤੇ ਜਿੰਨੇ ਚੁਟਕਲੇ ਬਣਨਗੇ, ਤੁਹਾਨੂੰ ਜਿੰਨੇ ਮਾੜੇ ਬੋਲ ਬੋਲੇ ਜਾਣਗੇ, ਤੁਸੀਂ ਸੀਰੀਅਸ ਇਮੇਜ ਕਿਉਂ ਨਹੀਂ ਅੱਜ ਤੱਕ ਬਣਾ ਪਾਏ? Punjab Punjab ਤੱਕ ਗੱਲ ਕਰੋ, ਕਿਸੇ ਹੋਰ ਵੀ ਸੂਬੇ ਚੱਲਦੀ, ਆਪਾਂ ਮਹਾਰਾਸ਼ਟਰ ਬੰਬੇ ਨੂੰ ਛੱਡ ਕੇ।
ਦੇਖੋ, ਸਾਡੀਆਂ ਜਿਹੜੀਆਂ ਪਾਰਟੀਆਂ, ਸਾਡੀਆਂ ਕ੍ਰਾਂਤੀਕਾਰੀ ਪਾਰਟੀਆਂ, ਇਹਦੀ ਹੋਂਦ ਜਦ ਆਈ ਹੈ, ਜਦ ਇਹ ਉੱਭਰ ਕੇ ਆਈਆਂ, ਜਦ ਚੁਰਾਸੀ ਦੇ ਵਿੱਚ ਅੱਸੀ ਤੋਂ ਲੈ ਕੇ ਬਾਨਵੇਂ ਤੱਕ ਇੱਕ ਕਾਲਾ ਦੌਰ ਸੀਗਾ। ਸਾਡੇ ਜਿਹੜੇ ਏਜੰਡੇ ਹੈ, ਇਹ ਪਾਕਿਸਤਾਨ ਇਹ ਖਾਲਿਸਤਾਨ ਦਾ ਪ੍ਰਚਾਰ ਕਰਨਾ ਬੰਦ ਕਰ ਦੇਣ, ਅਸੀਂ ਖਾਲਿਸਤਾਨ ਦਾ ਵਿਰੋਧ ਬੰਦ ਕਰ ਦੂੰਗੇ, ਸਾਡੀ ਇਮੇਜ ਆਪਣੇ ਆਪ ਫਿਰ ਬਣ ਜੂਗੀ।
ਸਵਾਲ ਇਹ, ਤੁਹਾਨੂੰ ਲੋਕ ਸੀਰੀਅਸਲੀ ਕਿਉਂ ਨਹੀਂ ਲੈਂਦੇ? ਤੁਹਾਨੂੰ ਸੀਰੀਅਸਲੀ ਕਿਉਂ ਨਹੀਂ ਲੈਂਦੇ ਲੋਕ?
ਨਾ ਲੈਣ, ਅਸੀਂ ਕਿਹੜਾ ਅਸੀਂ ਕੋਈ ਵੋਟਾਂ 'ਚ ਤਾਂ ਖੜਨਾ ਨਹੀਂ, ਸਾਡੇ ਤਾਂ ਆਪਣਾ ਸਾਡੇ ਤਾਂ ਅਸੀਂ ਤਾਂ ਕ੍ਰਾਂਤੀਕਾਰੀ ਲੋਕ ਹੈ, ਕ੍ਰਾਂਤੀਕਾਰੀਆਂ ਦੇ ਨਾਲ ਭੀੜ ਨਹੀਂ ਹੁੰਦੀ। ਅਸੀਂ ਤਾਂ ਐਦਾਂ ਹੀ ਚੱਲਾਂਗੇ, ਆਪਣੀ ਗੱਲ ਨੂੰ ਸਪਸ਼ਟ ਕਹੂੰਗੇ, ਕਿਸੇ ਨੂੰ ਭਾਵੇਂ ਬੁਰਾ ਲੱਗਦਾ ਬੁਰਾ ਲੱਗੇ, ਕਿਸੇ ਨੂੰ ਚੰਗਾ ਲੱਗਦਾ ਚੰਗਾ ਲੱਗੇ।
ਤੁਸੀਂ ਕਹਿ ਰਹੇ ਹੋ ਕ੍ਰਾਂਤੀ ਕਰਨਾ ਭੀੜ ਨਹੀਂ ਹੁੰਦੀ, ਮੈਨੂੰ ਕਹਾਵਤ ਯਾਦ ਸੀ, ਕਹਿੰਦੇ ਕੱਲੀ ਤਾਂ ਬਣ ਚ ਲੱਕੜੀ ਵੀ ਨਹੀਂ ਹੋਣੀ ਚਾਹੀਦੀ, ਤੇ ਤੁਹਾਨੂੰ ਕਿਹਨੇ ਪੁੱਛਣਾ ਫਿਰ?
ਫਿਰ ਮੈਂ ਤੁਹਾਨੂੰ ਉਹੀ ਦੱਸਦਾ ਨਾ, ਜਦ ਤੱਕ ਭਗਤ ਸਿੰਘ ਨੂੰ ਜਦ ਤੱਕ ਫਾਂਸੀ ਨਹੀਂ ਸੀ ਦਿੱਤੀ, ਜਦ ਤੱਕ ਉਹਨਾਂ ਦੇ ਪਿੱਛੇ ਪਬਲਿਕ ਨਹੀਂ ਸੀ। ਜੇ ਪਬਲਿਕ ਹੁੰਦੀ ਨਾ ਤਾਂ ਭਗਤ ਸਿੰਘ ਜੀ ਨੂੰ ਫਾਂਸੀ ਨਾ ਹੁੰਦੀ। ਠੀਕ ਹੈ, ਤਾਂ ਇਹ ਚੀਜ਼ ਹੈ।
ਬਿਲਕੁਲ ਠੀਕ ਹੈ। ਸੋ ਅਰਵਿੰਦ ਗੌਤਮ ਸ਼ਿਵ ਸੈਨਾ Punjab ਦੇ ਚੇਅਰਮੈਨ ਨੇ ਯੂਥ ਦੇ, ਉਹ ਕਹਿ ਰਹੇ ਨੇ ਕਿ ਸਾਨੂੰ ਉਹਨਾਂ ਪ੍ਰਤੀ ਵੀ ਪੂਰੀ ਸੰਵੇਦਨਾ ਹੈਗੀ ਹੈ ਜਿਹੜੇ ਬੇਦੋਸ਼ੇ, ਬੇਕਸੂਰੇ, ਨਿਹੱਥੇ ਸਿੱਖ ਬਲੂ ਸਟਾਰ ਦੌਰਾਨ ਆਪਣੀਆਂ ਜਾਨਾਂ ਗਵਾ ਗਏ ਸੀ, ਪਰਿਵਾਰਾਂ ਦੇ ਪਰਿਵਾਰ ਵੀ ਕਈ ਖਤਮ ਹੋ ਗਏ ਸੀ। ਪਰ ਕਿਤੇ ਨਾ ਕਿਤੇ ਜਦੋਂ ਆਪਾਂ ਧਾਰਮਿਕ ਸਦਭਾਵਨਾਵਾਂ ਦੀ ਗੱਲ ਕਰਦੇ ਹਾਂ ਤਾਂ ਕੁਝ ਕੱਟੜਪੰਥੀ, ਸਾਰੇ ਸਿੱਖਾਂ ਨੂੰ ਵੀ ਮਾੜਾ ਨਹੀਂ ਕਹਿ ਰਹੇ ਇਹ, ਕਹਿੰਦੇ ਕੁਝ ਕੱਟੜਪੰਥੀ ਜ਼ਰੂਰ ਇਹੋ ਜਿਹੇ ਹੈਗੇ ਨੇ ਜਿਹੜੇ ਪੂਰੇ ਮਾਹੌਲ ਨੂੰ ਖਰਾਬ ਕਰ ਰਹੇ ਨੇ। ਤੁਸੀਂ ਕਿੰਨਾ ਕੁ ਇਹਨਾਂ ਦੀ ਗੱਲਾਂ ਨਾਲ ਸਹਿਮਤ ਹੋ? ਆਪਣੇ ਵਿਚਾਰਾਂ ਦੇ ਵਿੱਚ, ਆਪਣੇ ਕਮੈਂਟਸ ਦੇ ਵਿੱਚ ਜ਼ਰੂਰ ਤੁਸੀਂ ਸਾਡੇ ਨਾਲ ਇਹ ਸ਼ੇਅਰ ਕਰਨਾ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।